ਮੇਰੀ ਗੱਲ ਇਹ ਆ ਐਜ਼ ਏ ਰਾਈਟਰ ਕਿ ਮੈਂ ਗੱਪ ਨਹੀਂ ਲਿਖਦਾ। ਸਾਡੇ ਨਾ ਇੱਥੇ ਪੰਜਾਬੀ ਦੇ ਵਿੱਚ ਵਿਸ਼ੇ ਬਹੁਤ ਚੋਰੀ ਹੋ ਜਾਂਦੇ ਆ।
1984 ਤੇ ਵੀ ਫਿਲਮ ਬਣਾਉਣ ਦਾ ਪਲਾਨ ਕਰ ਰਹੇ ਹੋ, ਖੁਦ ਹੀ ਲਿਖੀ ਹੈ।
ਅਮਰਿੰਦਰ ਨਾਲ ਕਰਨੀ ਆ ਮੈਂ। ਜਿਹੜਾ ਵੀ ਉਹਦਾ ਕੰਮ ਕਰ ਰਹੇ ਆ, ਉਹ ਬਹੁਤ ਲੁਕੋ ਕੇ ਕਰ ਰਹੇ ਆ। ਆਪਰੇਸ਼ਨ ਬਲੂ ਸਟਾਰ ਨਾਲ ਸੰਬੰਧਿਤ ਫਿਲਮ ਆ ਉਹ।
Punjab 95 ਫਿਲਮ ਦੀ ਗੱਲ ਜ਼ਰੂਰ ਕਰਨਾ ਚਾਹਾਂਗੇ।
ਜੀ ਜੀ ਜੀ।
ਸੋ ਕੀ ਲੱਗਦਾ, ਕੀ ਕਾਰਨ ਆ ਕਿ Diljit Dosanjh ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ?
ਇੱਕ ਫਿਲਮ ਦੇ ਵਿੱਚ ਅਸੀਂ ਆਪ ਦੀ ਗੱਲ ਕਰ ਰਹੇ ਹਾਂ, ਹਨਾ, ਆਪਣੇ ਦੁਖਾਂਤ ਦੀ ਗੱਲ ਕਰ ਰਹੇ ਹਾਂ। ਉਹਦਾ ਸੰਸਕਾਰ ਕਰਨ ਖਾਤਰ ਵੀ ਉਹਦੀ ਆ ਜਿਹੜੀ ਬਾਡੀ ਨਹੀਂ ਮਿਲੀ। ਕਿਉਂਕਿ ਮੈਂ ਇਹ ਗੱਲ ਇਸ ਲਈ ਵੀ ਜਾਣਦਾ ਕਿਉਂਕਿ ਮੈਂ ਖੁਦ ਇਹਦੇ ਤੇ ਬਣਾਉਣੀ ਚਾਹੁੰਦਾ। ਮੈਂ ਚਾਹੁੰਦਾ ਸੀ ਕਿ ਦੀਪ ਖਾਲੜਾ ਸਾਹਿਬ ਦਾ ਕਰੈਕਟਰ ਕਰੇ, ਤਾਂ ਸਾਨੂੰ ਰਾਈਟਸ ਨਹੀਂ ਮਿਲੇ ਸੀਗੇ ਇਹਦੇ। ਭਾਜੀ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਫਿਲਮ ਬਣਾ ਲਓ, ਮੈਂ ਵੈਬ ਸੀਰੀਜ਼ ਬਣਾਉਂਗਾ ਇਹਦੇ ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਪੋਡਕਾਸਟ। ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ ਤੇ ਅੱਜ ਮੇਰੇ ਨਾਲ ਮੌਜੂਦ ਆ Filmmaker Amardeep Singh Gill. ਗੱਲ ਕਰਾਂਗੇ ਉਹਨਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਸਰ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ
ਸੋ ਅਮਰਦੀਪ ਸਰ, ਮੈਂ ਗੱਲ ਕਰਾਂ ਤੇ ਮੈਂ ਨਾ ਤੁਹਾਡਾ ਅੱਜ ਸਭ ਤੋਂ ਪਹਿਲਾਂ ਮੈਂ ਇਸੇ ਚੀਜ਼ ਦੇ ਬਾਰੇ ਹੀ ਗੱਲ ਕਰਨਾ ਚਾਹਾਂਗੀ। ਮੈਂ ਨਾ ਤੁਹਾਡਾ ਇੰਸਟਾ ਦੇਖ ਰਹੀ ਸੀ ਐਂਡ ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਨੂੰ ਸਾਂਝਾ ਕੀਤਾ ਹੈ, ਕੁਝ ਤਸਵੀਰਾਂ ਦੇ ਨਾਲ, ਕੁਝ ਮੈਂ ਪੋਸਟਾਂ ਰੀਡ ਕਰ ਰਹੀ ਸੀ।
ਜੀ।
ਸੋ ਮੈਂ ਚਾਹੁੰਦੀ ਅੱਜ ਆਪਾਂ ਪਿੱਛੇ ਚੱਲਦੇ ਹਾਂ, 2002, 2003, ਉਹ ਸਮੇਂ ਦੇ ਵਿੱਚ ਜਦੋਂ ਉਹ ਗਾਣੇ ਆਏ ਜੋ ਸਦਾ ਬਹਾਰ ਨੇ ਤੇ ਅੱਜ ਵੀ ਸਾਡੀ ਸਭ ਦੀ ਜ਼ੁਬਾਨ ਤੇ ਨੇ।
ਜੀ
Amrinder Gill ਦਾ ਗੀਤ ਪੈਗਾਮ, ਸੋ ਉਹਦੇ ਨਾਲ ਹੀ ਸ਼ੁਰੂਆਤ ਕਰਦੇ ਹਾਂ ਅੱਜ।
ਜੀ ਜੀ ਜੀ। ਅਮਰਿੰਦਰ ਨਾਲ ਮੇਰੀ ਸਾਂਝ ਆ ਜਿਹੜੀ, ਉਹਦਾ ਇੱਕ ਜਿਹੜਾ ਸਭ ਤੋਂ ਪਹਿਲਾ ਗਾਣਾ ਆਇਆ ਸੀ ਨਾ, ਦੂਰਦਰਸ਼ਨ ਤੇ ਆਇਆ ਸੀ ਉਹਦਾ ਗਾਣਾ। ਦੂਰਦਰਸ਼ਨ ਤੇ ਇੱਕ ਪ੍ਰਾਈਵੇਟ ਪ੍ਰੋਗਰਾਮ ਸੀਗਾ ਨਵੇਂ ਸਾਲ ਦਾ ਉਸ ਸਾਲ।
ਜੀ।
ਇੱਕ ਤਾਂ ਦੂਰਦਰਸ਼ਨ ਬਣਾਉਂਦਾ ਪ੍ਰੋਗਰਾਮ, ਇੱਕ ਦੋ ਪ੍ਰੋਗਰਾਮ ਇਹੋ ਜਿਹੇ ਹੁੰਦੇ ਆ ਜਿਹੜੀਆਂ ਪ੍ਰਾਈਵੇਟ ਕੰਪਨੀਆਂ, ਕੋਈ ਮਿਊਜ਼ਿਕ ਕੰਪਨੀ ਬਣਾਉਂਦੀ ਆ, ਕੋਈ ਕੁਛ। ਉਹ ਸਾਡੇ ਬਠਿੰਡੇ ਤੋਂ ਹੀ ਗੋਇਲ ਕੰਪਨੀ ਦਾ ਪ੍ਰੋਗਰਾਮ ਸੀਗਾ ਉਹ ਪ੍ਰਾਈਵੇਟ। ਉਹਦੇ ਵਿੱਚ ਗਾਣਾ ਸੀ ਅਮਰਿੰਦਰ ਦਾ, ਹੱਸ ਕੇ ਨਾ ਲੰਘਿਆ ਕਰ ਨੀ ਸਾਨੂੰ ਇਸ਼ਕ ਹੋ ਗਿਆ।
ਓਕੇ।
ਔਰ ਅਮਰਿੰਦਰ ਸਟੱਡੀ ਕਰਕੇ ਹਟਿਆ ਸੀ ਜਾਂ ਲਾਸਟ ਈਅਰ ਹੋਣਾ ਉਹ, ਖਾਲਸਾ ਕਾਲਜ ਅੰਮ੍ਰਿਤਸਰ। ਅਤੇ ਉਹ ਸਾਰਾ ਗਰੁੱਪ ਸੀ ਇਹਨਾਂ ਦਾ, ਭੰਗੜਾ ਗਰੁੱਪ, ਜਿਹਦੇ ਨਾਂ 'ਤੇ ਬਾਅਦ 'ਚ ਇਹਨਾਂ ਨੇ ਰਿਦਮ ਬੋਇਜ਼ ਆਪਣਾ ਬੈਨਰ ਦਾ ਨਾਮ ਰੱਖਿਆ।
ਜੀ ਜੀ।
ਉਹ ਐਕਚੁਅਲੀ ਇਹਨਾਂ ਦੀ ਭੰਗੜਾ ਟੀਮ ਦਾ ਨਾਂ ਸੀ ਪਹਿਲਾਂ ਰਿਦਮ ਬੋਇਜ਼।
ਓਕੇ।
ਅਤੇ ਕਾਰਜ ਗਿੱਲ ਜਿਹੜੇ ਹੁਣ ਕੰਮ ਦੇਖਦੇ ਆ ਸਾਰਾ ਉਹ, ਅਤੇ ਹੋਰ ਬਹੁਤ ਸਾਰੇ ਉਹਦੇ ਦੋਸਤ, ਉਹਦੇ ਸਹਿਪਾਠੀ, ਉਹਦੇ ਕਾਲਜ ਦੇ ਫਰੈਂਡ, ਉਹਦੀ ਭੰਗੜਾ ਟੀਮ ਦੇ ਮੈਂਬਰ। ਔਰ ਅਮਰਿੰਦਰ ਕੈਪਟਨ ਸੀ ਭੰਗੜੇ ਦਾ।
ਤੇ ਉਹ ਜਿਹੜੀ ਉਹਨਾਂ ਨੇ ਉਹ ਕੋਰੀਓਗ੍ਰਾਫੀ ਡਿਜ਼ਾਈਨ ਕੀਤੀ ਸੀ ਨਾ ਉਸ ਗਾਣੇ ਦੀ, ਪਹਿਲੀ ਵਾਰੀ ਮਤਲਬ ਅਸੀਂ 10-15 ਮੁੰਡਿਆਂ ਨੂੰ ਦੇਖਿਆ ਜਿਹੜੇ ਕੋਟ ਪੈਂਟ ਪਾ ਕੇ, ਬਲੇਜ਼ਰ ਹੈ ਨਾ, ਪ੍ਰੋਪਰ ਭੰਗੜਾ ਪਾ ਰਹੇ ਆ ਸਟੇਜ 'ਤੇ।
ਜੀ। ਅੱਛਾ।
ਅੱਜ ਤੱਕ ਉਦੋਂ ਪਹਿਲਾਂ ਨਹੀਂ ਸੀ ਕਦੇ ਵੀ ਦੇਖਿਆ।
ਜੀ।
ਔਰ ਵਿਚਕਾਰ ਅਮਰਿੰਦਰ ਗਾ ਰਿਹਾ ਹੈ ਨਾ, ਔਰ ਬਹੁਤ ਅੱਛੇ ਸਟੈਪ ਸੀ, ਬੜਾ ਅੱਛਾ ਰਿਦਮ ਸੀ। ਕਿਉਂਕਿ ਜਿਹੜੇ ਭੰਗੜੇ ਵਾਲੇ ਹੁੰਦੇ ਆ ਗਾਇਕ, ਜਿਨ੍ਹਾਂ ਨੂੰ ਭੰਗੜਾ ਆਉਂਦਾ ਹੁੰਦਾ, ਉਹ ਜਦੋਂ ਆਪਣਾ ਕੋਈ ਵੀ ਡਾਂਸਿੰਗ ਬੀਟ ਤਿਆਰ ਕਰਾਉਂਦੇ ਆ ਨਾ ਗੀਤ, ਤਾਂ ਉਹ ਬੀਟ ਦੱਸ ਕੇ ਕਰਵਾਉਂਦੇ ਆ ਕਿ ਜਿਹਦੇ 'ਤੇ ਭੰਗੜਾ ਪਾਇਆ ਜਾ ਸਕੇ। ਉਹ ਮਿਊਜ਼ਿਕ ਡਾਇਰੈਕਟਰ ਨਾਲ ਇਹ ਸਲਾਹ ਕਰਕੇ ਬਣਾਉਂਦੇ ਆ ਗੀਤ ਨੂੰ। ਅਤੇ ਸੁਖਪਾਲ ਸੁੱਖ ਭਾਜੀ ਦਾ ਮਿਊਜ਼ਿਕ ਸੀਗਾ ਉਹ। ਉਹ ਜਦੋਂ ਮੈਂ ਗਾਣਾ ਦੇਖਿਆ ਤਾਂ ਮੈਂ ਪਹਿਲੀ ਵਾਰੀ Amrinder Gill ਨਾਮ ਪੜ੍ਹਿਆ, ਅਤੇ ਉਹ ਅਮਰਦੀਪ ਗਿੱਲ ਅਤੇ Amrinder Gill ਇੱਕੋ ਜਿਹੇ ਨਾਂ ਨੇ, ਹੈ ਨਾ।
ਜੀ ਜੀ।
ਅਤੇ ਹੁਣ ਮੈਂ ਬਠਿੰਡੇ ਸੀ, ਅਸੀਂ ਮਲਵਈ ਹਾਂ, ਅਤੇ ਮੈਨੂੰ ਪਤਾ ਨਹੀਂ ਸੀ ਕਿ Amrinder Gill ਕੌਣ ਆ, ਪਰ ਮੈਨੂੰ ਇੱਕ ਕਿਉਰਿਓਸਿਟੀ ਹੋ ਗਈ ਉਹਦੇ ਲਈ ਕਿ ਪਤਾ ਕਰੀਏ ਯਾਰ ਮੁੰਡਾ ਕੌਣ ਹੈ, ਬੜਾ ਸੋਹਣਾ ਭੰਗੜਾ ਪਾਉਂਦੇ ਆ, ਬੜਾ ਸੋਹਣਾ ਗਾ ਰਿਹਾ। ਅਤੇ ਉਹ ਬੜਾ ਮਾਸੂਮ ਜਿਹਾ ਚਿਹਰਾ ਸੀ, ਅੱਗੇ ਇੱਥੇ ਮੱਥੇ 'ਤੇ ਵਾਲ ਡਿੱਗਦੇ ਉਹਦੇ, ਅਤੇ ਪਰ ਮੈਨੂੰ ਪਤਾ ਨਾ ਲੱਗਿਆ ਵੀ ਕੌਣ ਹੈ ਇਹ, ਹੈ ਨਾ। ਕੁਛ ਦਿਨ ਲੰਘ ਗਏ। ਐਨੇ ਨੂੰ ਕੀ ਹੋਇਆ ਕਿ ਸਾਡੇ ਇੱਕ ਸੀਰੀਅਲ ਦਾ ਸ਼ੂਟ ਸੀਗਾ, ਉੱਥੇ ਇੱਕ ਐਕਟਰ ਦੇ ਤੌਰ 'ਤੇ ਮੇਰਾ ਦੋਸਤ ਆਇਆ ਅੰਮ੍ਰਿਤਸਰ ਤੋਂ, ਮੰਚਪ੍ਰੀਤ।
ਜੀ।
ਉਹ ਅੰਮ੍ਰਿਤਸਰ ਥੀਏਟਰ ਦੇ ਬਹੁਤ ਨਾਮੀ ਕਲਾਕਾਰ ਨੇ ਅੱਜ ਵੀ।
ਜੀ ਜੀ।
ਅਤੇ ਉਹ ਗੱਲਾਂ ਗੱਲਾਂ 'ਚ ਮੈਨੂੰ ਕਹਿੰਦਾ ਕਿ ਭਾ ਯਾਰ ਉਹ ਸਾਡਾ ਨਾ ਇੱਕ ਮੁੰਡਾ ਹੈ ਅਤੇ ਉਹ ਤੁਹਾਡਾ ਫੋਨ ਨੰਬਰ ਮੰਗਦਾ ਸੀਗਾ ਅਤੇ ਵੀ ਮੈਂ ਦੇ ਦਿਆਂ। ਮੈਂ ਕਿਹਾ ਕੌਣ ਮੁੰਡਾ? ਕਹਿੰਦਾ Amrinder Gill ਆ ਉਹਦਾ ਨਾਂ। ਅਤੇ ਮੈਂ ਇੱਕਦਮ ਜਿਹਨੂੰ ਕਹਿੰਦੇ ਹੁੰਦੇ ਆ ਵੀ ਖੁਸ਼ੀ ਹੋਈ ਮੈਨੂੰ, ਮੈਂ ਕਿਹਾ ਯਾਰ ਲੈ ਮੈਂ ਤਾਂ ਉਹਨੂੰ ਭਾਲਦਾ ਫਿਰਦਾ ਵੀ ਕੌਣ ਆ ਉਹ। ਮੈਂ ਕਿਹਾ ਅੱਛਾ ਉਹ ਅੰਮ੍ਰਿਤਸਰ ਤੋਂ ਆ। ਉਹ ਕਹਿੰਦਾ ਸਾਡਾ ਹੀ ਮਤਲਬ ਖਾਲਸਾ ਕਾਲਜ ਦਾ ਸਟੂਡੈਂਟ ਆ। ਅਤੇ ਮੈਂ ਕਿਹਾ ਕੋਈ ਨਹੀਂ ਦੇ ਦੀ ਉਹਨੂੰ ਨੰਬਰ। ਤਾਂ ਮੰਚਪ੍ਰੀਤ ਨੇ ਅਮਰਿੰਦਰ ਨੂੰ ਮੇਰਾ ਨੰਬਰ ਦਿੱਤਾ। ਅਤੇ ਫਿਰ 5-7 ਦਿਨਾਂ ਬਾਅਦ ਅਮਰਿੰਦਰ ਦਾ ਮੈਨੂੰ ਫੋਨ ਆਇਆ ਕਿ ਭਾਜੀ ਤੁਹਾਨੂੰ ਮਿਲਣਾ, ਅਤੇ ਮੈਂ ਕਿਹਾ ਵੀ ਆ ਜਾਓ। ਫਿਰ ਇਹ ਮੇਰੇ ਕੋਲੇ ਬਠਿੰਡੇ ਆਏ ਘਰੇ, ਅਤੇ ਕਾਰਜ ਵੀ ਉਦੋਂ ਪੱਗ ਬੰਨ੍ਹਦਾ ਸੀ।
ਓਕੇ।
ਅਤੇ ਫਿਰ ਇਹਨਾਂ ਨੂੰ ਮੈਂ ਗੀਤ ਦਿੱਤੇ। ਜਿਹੜਾ ਪਹਿਲਾ ਗੀਤ ਸੀਗਾ ਕਮਲੀਏ ਕੁੜੀਏ ਇੰਨਾ ਪਿਆਰ ਕਿਸੇ ਨੂੰ ਕਰਦੇ ਹੁੰਦੇ ਨਹੀਂ, ਉਹਦਾ ਵੀਡੀਓ ਨਹੀਂ ਬਣਿਆ ਸੀ ਪਰ ਹੁਣ ਵੀ ਚੱਲਦਾ ਉਹ, ਜਵਾਕਾਂ ਦੇ ਮੋਬਾਇਲਾਂ 'ਚ ਆਮ ਹੀ ਉਹ ਸੁਣਦੇ ਆ ਬੱਚੇ ਉਹਨੂੰ।
ਜੀ ਜੀ।
ਕੰਪਨੀ ਸੀਗੀ ਉਹ ਫਾਈਨ ਟੱਚ ਅੰਮ੍ਰਿਤਸਰ ਦੀ, ਅਤੇ ਉਹਦੇ ਮਾਲਕ ਅਤੇ ਅਮਰਿੰਦਰ ਇਹ ਮੇਰੇ ਕੋਲ ਆਏ।
ਜੀ।
ਫਿਰ ਮੈਂ ਇਹ ਗੀਤ ਦਿੱਤਾ ਇਹਨੂੰ ਪੈਗਾਮ, ਅਤੇ ਇੱਕ ਹੋਰ ਗੀਤ ਸੀਗਾ ਬੀਟ Song।
ਹੁਣ ਉਸ ਟਾਈਮ ਦੋ ਐਲਬਮ ਇਕੱਠੀਆਂ ਰਿਕਾਰਡ ਹੋ ਰਹੀਆਂ ਸੀ, ਇੱਕ ਪਾਸੇ ਰਾਣੀ ਰਣਦੀਪ ਦੀ ਇਸ਼ਕੇ ਦੀ ਮਾਰ ਹੋ ਰਹੀ ਸੀ, ਦੂਜੇ ਪਾਸੇ ਇਸ਼ਕੇ ਦੀ ਮਾਰ ਦਾ ਮਿਊਜ਼ਿਕ ਸਚਨ ਅਹੂਜਾ ਸਾਹਿਬ ਦਾ ਸੀ, ਇਹ ਗੁਰਮੀਤ ਭਾਜੀ ਦਾ ਮਿਊਜ਼ਿਕ ਸੀ।
ਸੁਪਰ ਹਿੱਟ ਹੋਈ।
ਇਸ਼ਕੇ ਦੀ ਮਾਰ ਤੇ ਇਹ ਪੈਗਾਮ ਇੱਕੋ ਦਿਨ ਹੀ ਰਿਲੀਜ਼ ਹੋਏ ਤੇ ਵੀਡੀਓ ਵੀ ਦੋਨਾਂ ਦੇ ਹੀ ਰਿੰਪੀ ਪ੍ਰਿੰਸ ਨੇ ਕੀਤੇ ਸੀ।
ਪੈਗਾਮ ਓਕੇ। ਹੂੰ।
ਤੇ ਇੱਕੋ ਹੀ ਪ੍ਰੋਗਰਾਮ, ਪ੍ਰਾਈਵੇਟ ਪ੍ਰੋਗਰਾਮ ਹੁੰਦਾ ਸੀ ਜਲੰਧਰ ਤੇ, ਜਿਹਦੇ 'ਚ ਮਿਊਜ਼ਿਕ ਵੀਡੀਓ ਚੱਲਦੇ ਸੀ।
ਜੀ।
ਹੋਰ ਕੋਈ ਜਗ੍ਹਾ ਤਾਂ ਹੈ ਨਹੀਂ ਸੀ ਜਿੱਥੇ ਮਿਊਜ਼ਿਕ ਵੀਡੀਓ ਚੱਲਣ। ਉਹ ਅੱਧੇ ਘੰਟੇ ਦਾ ਪ੍ਰੋਗਰਾਮ ਸੀ, ਉਹਦੇ 'ਚ 5, 6, 7 ਵੀ ਚੱਲ ਜਾਂਦੇ ਸੀ ਤੇ ਉੱਥੇ ਬੜੀ ਮਾਰਾ ਮਾਰੀ ਹੁੰਦੀ ਸੀ ਉਸ ਪ੍ਰੋਗਰਾਮ ਦੇ, ਕਿ ਹਰ ਕੰਪਨੀ ਨੂੰ ਹੁੰਦਾ ਸੀ ਕਿ ਸਾਡਾ ਜਿਹੜਾ ਇੱਕ ਗੀਤ ਆ ਉਹ ਇਹਦੇ 'ਚ ਚੱਲ ਜੇ।
ਹੂੰ।
ਫਿਰ ਇਸ ਗੱਲ ਤੇ ਵੀ ਮਾਰਾ ਮਾਰੀ ਹੁੰਦੀ ਸੀ ਕਿ ਐਂਡ ਤੇ ਕਿਹਦਾ ਗੀਤ, ਸ਼ੋਅ ਸਟਾਪਰ ਜਿਹਨੂੰ ਕਹਿੰਦੇ ਹੁੰਦੇ ਆ, ਵੀ ਉਹ ਕਿਹਦਾ ਚੱਲੂਗਾ, ਹਨਾ, ਕਿਉਂਕਿ ਵੀ ਉਹ ਗੀਤ ਯਾਦ ਰਹਿ ਜਾਂਦਾ ਲੋਕਾਂ ਦੇ ਜਿਹੜਾ ਐਂਡ ਤੇ ਚੱਲਦਾ।
ਓਕੇ। ਜੀ। ਹੂੰ।
ਮਤਲਬ ਡੇਢ ਡੇਢ ਮਿੰਟ ਦੇ, ਮਿੰਟ ਮਿੰਟ ਦੇ ਵੀ ਉਹਦੇ 'ਚ ਵੀਡੀਓ ਚਲਾਉਣ ਖਾਤਰ ਮਾਰਾ ਮਾਰੀ ਹੁੰਦੀ ਸੀ।
ਹੂੰ।
ਉਹ ਫਿਰ ਜਿਹੜੇ ਸ਼ਾਮ ਨੂੰ ਆਏ, ਉਹਦਾ ਲਾਸਟ ਗੀਤ ਪੈਗਾਮ ਸੀਗਾ ਤੇ ਉਸ ਸੈਕੰਡ ਜਿਹੜਾ ਲਾਸਟ ਸੀਗਾ ਉਹ ਇਸ਼ਕੇ ਦੀ ਮਾਰ ਸੀ।
ਜੀ।
ਤੇ ਉਹ ਤੜਕੇ ਨੂੰ ਐਲਬਮ ਆਈਆਂ ਦੋਨੇ ਹੀ ਤੇ ਦੋਨੇ ਹੀ ਸੁਪਰ ਹਿੱਟ ਸੀ।
ਬਿਲਕੁਲ।
ਤੇ ਉੱਥੋਂ ਇਹ ਕਹਾਣੀ ਸ਼ੁਰੂ ਹੋਈ ਹੈ।
ਜੀ।
ਜੀ।
ਸੋ ਹੁਣ ਗੱਲ ਕਰੀਏ ਤਾਂ Amrinder Gill ਦੇ ਬੇਟਿਆਂ ਨੇ ਡੈਬਿਊ ਕੀਤਾ ਐਂਡ ਡੈਬਿਊ ਬੜਾ ਸ਼ਾਨਦਾਰ ਰਿਹਾ ਸਰ ਉਹਨਾਂ ਦਾ ਇੰਡਸਟਰੀ ਦੇ ਵਿੱਚ, ਸਭ ਨੂੰ ਪਤਾ ਲੋਕਾਂ ਦੇ ਵੱਲੋਂ ਬੜਾ ਪਿਆਰ ਜਿਹੜਾ ਮਿਲ ਰਿਹਾ ਹੈ।
ਜੀ। ਜੀ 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 ਜੀ
ਇੱਕ ਚੀਜ਼ ਕਹੀ ਜਾ ਰਹੀ ਕਿ Amrinder Gill ਦੀ ਲੈਗੇਸੀ ਜਿਹੜੀ ਹੈ ਬਿਲਕੁਲ ਸਹੀ ਹੱਥਾਂ ਦੇ ਵਿੱਚ ਗਈ ਆ। ਸੋ ਪੈਗਾਮ ਅਸੀਂ ਹੁਣ ਦੁਬਾਰਾ ਸੁਣ ਰਹੇ ਹਾਂ ਤੇ ਹਰ ਕੋਈ ਇਹੀ ਕਹਿ ਰਿਹਾ ਕਿ ਜਿਵੇਂ ਪਹਿਲਾਂ ਮਜ਼ਾ ਆ ਰਿਹਾ ਸੀ, ਜਿਵੇਂ ਇੰਜੋਏ ਕਰ ਰਹੇ ਸੀ, ਉਹੀ ਇੱਕ ਜਿਹੜਾ ਸਵਾਦ ਆ ਉਹ ਦੁਬਾਰਾ ਇਸ ਗੀਤ ਨੂੰ ਸੁਣ ਕੇ ਆ ਰਿਹਾ ਹੈ।
ਜੀ ਬਿਲਕੁਲ। ਜੀ ਜੀ।
ਸੋ ਹੁਣ ਸਰ ਚੀਜ਼ਾਂ ਕਿਵੇਂ ਪਲਾਨ ਹੋਈਆਂ ਕਿ ਤੁਹਾਡੀ ਅਰਨਾਜ਼ ਜਾਂ ਅਰਮਾਨ ਨਾਲ ਗੱਲ ਹੋਈ ਜਦੋਂ Amrinder Gill ਪਲਾਨ ਕਰ ਰਹੇ ਸੀ ਉਹਨਾਂ ਦੀ ਐਲਬਮ, ਤੁਹਾਡੇ ਨਾਲ ਕਿੰਨੀ ਵਾਰ ਉਹਨਾਂ ਦੀ ਇਹਨਾਂ ਚੀਜ਼ਾਂ ਨੂੰ ਲੈ ਕੇ ਚਰਚਾ ਚੱਲ ਰਹੀ ਸੀ?
ਮੇਰੇ ਨਾਲ ਅਰਮਾਨ ਤੇ ਅਰਨਾਜ਼ ਦੀ ਕੋਈ ਗੱਲ ਨਹੀਂ ਹੋਈ, ਕਿਉਂਕਿ ਉਹ ਕੈਨੇਡਾ ਨੇ, ਤੇ ਅਮਰਿੰਦਰ ਦੀ ਹੁੰਦੀ ਸੀ ਗੱਲ। ਪਰ ਅਮਰਿੰਦਰ ਤੋਂ ਵੀ ਪਹਿਲਾਂ ਮੈਨੂੰ ਕਾਰਜ ਦਾ ਮੈਸੇਜ ਆਇਆ।
ਓਕੇ।
ਮੈਨੂੰ ਕਹਿੰਦਾ ਭਾਜੀ ਜਿਹੜਾ ਗੀਤ ਆ ਨਾ ਪੈਗਾਮ, ਇਹਦੇ 2-3 ਅੰਤਰੇ ਹੋਰ ਲਿਖੋ।
ਹੂੰ।
ਉਹਨੇ ਮੈਨੂੰ ਕੁਛ ਨਹੀਂ ਦੱਸਿਆ ਵੀ ਕਾਹਦੇ ਲਈ ਆ ਇਹ, ਮੈਂ ਵੀ ਨਹੀਂ ਪੁੱਛਿਆ। ਤੇ ਹੋ ਸਕਦਾ ਮੈਂ ਕਿਹਾ ਕਿਸੇ ਫਿਲਮ 'ਚ ਕਰਨਾ ਹੋਵੇ ਜਾਂ ਕੁਛ ਵੀ ਕਰਨਾ ਹੋਊਗਾ, ਮੈਂ ਉਦੋਂ ਨਹੀਂ ਪੁੱਛਿਆ ਜਦੋਂ ਕਾਰਜ ਦਾ ਮੈਨੂੰ ਫੋਨ ਆਇਆ। ਤੇ ਮੈਂ ਲਿਖਤੇ 2-3 ਅੰਤਰੇ, ਤੇ 2-3 ਦਿਨਾਂ ਬਾਅਦ ਫੇਰ ਮੈਨੂੰ ਅਮਰਿੰਦਰ ਦਾ ਆਇਆ ਮੈਸੇਜ, ਕਿਉਂਕਿ ਆਪਣੇ ਦਿਨ ਰਾਤ ਦਾ ਫਰਕ ਆ ਕੈਨੇਡਾ ਨਾਲੋਂ, ਇਸ ਕਰਕੇ ਅਮਰਿੰਦਰ ਦਾ ਫੋਨ ਜਾਂ ਮੈਸੇਜ ਉਹ ਜਿਹੜਾ ਮੈਨੂੰ ਰਾਤ ਨੂੰ ਹੀ ਆਉਂਦਾ ਹੁੰਦਾ 10, 11, 12 ਵਜੇ ਤੱਕ ਵੀ।
ਓਕੇ। ਜੀ।
ਤੇ ਉਹ ਮੈਨੂੰ ਕਹਿੰਦਾ ਵੀ ਉਹਨੇ ਮੈਨੂੰ ਇੱਕ ਗਾਣਾ ਮਤਲਬ ਮਿਊਜ਼ਿਕ ਭੇਜਿਆ ਕਿ ਇਹ ਸੁਣੋ ਤੁਸੀਂ। ਉਹਦੇ 'ਚ ਹਲਕਾ ਜਿਹਾ ਗਾਇਆ ਹੋਇਆ ਸੀਗਾ ਜਿਹੜਾ ਆਪਾਂ ਗੀਤ ਸੁਣਦੇ ਹਾਂ, ਪਰ ਉਹਦੇ 'ਚ ਇਹ ਅੰਤਰਾ ਨਹੀਂ ਸੀਗਾ ਜਿਹੜਾ ਮਤਲਬ ਉਹ ਮੇਰੀ ਜੂਠੀ ਚੀਜ਼ ਨੂੰ ਜੋ ਮਿੱਠੀ ਕਹਿ ਕੇ ਖਾਂਦੀ ਸੀ।
ਹੁਣ ਨਵਾਂ ਐਡ। ਜੀ।
ਤੇ ਮੈਨੂੰ ਕਹਿੰਦਾ ਵੀ ਇਹ ਆਪਣਾ, ਮੈਨੂੰ ਉਹਨੇ ਇਹ ਵੀ ਨਹੀਂ ਦੱਸਿਆ ਵੀ ਇਹ ਅਰਮਾਨ ਜਾਂ ਅਰਨਾਜ਼ ਦਾ ਬਣਾਇਆ ਹੋਇਆ ਜਾਂ ਇਹ ਉਹਨਾਂ ਦੀ ਆਵਾਜ਼ ਆ। ਇਹ ਮੈਂ ਵੈਸੇ ਹੀ ਸੋਚ ਲਿਆ ਕਿ ਇਹ ਮਤਲਬ ਬੇਟਿਆਂ ਦੀ ਆਵਾਜ਼ ਆ ਇਹ, ਵੀ ਇਹ ਉਹਨਾਂ ਦਾ ਕੰਮ ਆ।
ਹੂੰ।
ਤੇ ਅਮਰਿੰਦਰ ਕਹਿੰਦਾ ਵੀ ਆਪਾਂ ਵਿੱਚ ਹਾਜ਼ਰੀ ਲਾਉਣੀ ਆ, ਹੈ ਨਾ।
ਓਕੇ।
ਤੇ ਮੈਂ ਉਹ ਜਿਹੜੇ ਲਿਖੇ ਵੇ ਸੀਗੇ ਅੰਤਰੇ, ਉਹਨਾਂ ਦੇ ਵਿੱਚੋਂ ਹੀ ਮੈਂ ਉਹਨੂੰ ਫੇਰ ਭੇਜਤਾ ਵੀ ਐਂ ਵੀ ਹੋ ਸਕਦਾ, ਐਂ ਵੀ ਹੋ ਸਕਦਾ, ਐਂ ਵੀ ਹੋ ਸਕਦਾ, ਦੋ ਤਿੰਨ, ਹੈ ਨਾ। ਤਾਂ ਉਹਨੇ ਰਿਕਾਰਡ ਕਰ ਲਿਆ ਇਹ ਅੰਤਰਾ, ਅਤੇ ਰਿਕਾਰਡ ਕਰਕੇ ਫਿਰ ਉਹਨੇ ਮੈਨੂੰ ਭੇਜਿਆ ਵੀ ਸੁਣਿਓ ਭਾਜੀ ਕਿਵੇਂ ਠੀਕ ਲੱਗਦਾ? ਮੈਂ ਕਿਹਾ ਹਾਂ ਬਹੁਤ ਵਧੀਆ ਲੱਗਦਾ। ਅਤੇ ਇਨ ਬਿਟਵੀਨ ਉਹਨੇ ਫਿਰ ਮੈਨੂੰ ਇੱਕ ਪੋਸਟਰ ਭੇਜਿਆ ਕਿ ਇਹਨੂੰ ਇੰਸਟਾ ਮੈਨੂੰ ਟੈਗ ਵੀ ਕੀਤਾ ਹੋਇਆ ਸੀਗਾ ਕਿ ਸਟੋਰੀ ਆ ਸ਼ੇਅਰ ਕਰ ਦਿਓ। ਅਤੇ ਉੱਥੋਂ ਫਿਰ ਮੈਨੂੰ ਪਤਾ ਲੱਗ ਗਿਆ ਕਿ ਅਰਮਾਨ ਅਤੇ ਅਰਨਾਜ਼ ਦੀ ਕੈਸੇਟ ਆ।
ਜੀ।
ਅਤੇ ਬਸ ਉਹ ਫਿਰ ਦਿਨ ਉਡੀਕਦੇ ਰਹੇ ਕਿ ਕਿਹੜੇ ਦਿਨ ਰਿਲੀਜ਼ ਹੋਊਗਾ।
ਜੀ।
ਜਦੋਂ ਰਿਲੀਜ਼ ਹੋਈ ਤਾਂ ਉਹ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਮੇਰੀ ਗੱਲ ਇਹ ਆ ਐਜ਼ ਏ ਰਾਈਟਰ ਕਿ ਮੈਂ ਗੱਪ ਨਹੀਂ ਲਿਖਦਾ, ਮਤਲਬ ਇਹੋ ਜਿਹੀ ਗੱਲ ਨਹੀਂ ਲਿਖਦਾ ਜਿਹਦਾ ਮੇਰਾ ਕੋਈ ਐਕਸਪੀਰੀਅੰਸ ਨਾ ਹੋਵੇ। ਇਹ ਸਾਰੇ ਮੇਰੇ ਪਰਸਨਲ ਤਜਰਬੇ ਨੇ, ਹੈ ਨਾ। ਮੈਂ ਕਿਤੇ ਨਾ ਕਿਤੇ ਇਹਨਾਂ ਹਾਲਾਤਾਂ ਚੋਂ ਲੰਘਿਆ ਹੁੰਦਾ ਜਿਹੜੇ ਮੇਰੇ ਗੀਤਾਂ 'ਚ ਆਉਂਦੇ ਨੇ।
ਜੀ।
ਹੁਣ ਇਸ ਕਰਕੇ ਉਹ ਗੱਲ ਉਹੋ ਜਿਹੀ ਹੋਈ ਫੇਰ ਆ ਜਿਹੋ ਜਿਹੀ ਪਹਿਲਾਂ ਸੀ। ਮੇਰੇ ਵੱਜੀ ਸੱਟ ਵੇਖ ਤਾਂ ਹੀ ਰੋ ਪੈਂਦੀ ਸੀ, ਆਪਣੇ ਵੀ ਉਸੇ ਥਾਂ 'ਤੇ ਪੱਟੀ ਬੰਨ੍ਹ ਲੈਂਦੀ ਸੀ।
ਪੱਟੀ ਬੰਨ। ਜੀ।
ਅਤੇ ਹੁਣ ਇਹ ਲਿਖਣਾ ਕਿ ਮੇਰੀ ਜੂਠੀ ਚੀਜ਼ ਨੂੰ ਜੋ ਮਿੱਠੀ ਕਹਿ ਕੇ ਖਾਂਦੀ ਸੀ, ਮੈਨੂੰ ਹੀ ਉਡੀਕਦੀ ਜੋ ਭੁੱਖੀ ਸੌਂ ਜਾਂਦੀ ਸੀ। ਹੁਣ ਇਹ ਗੱਲਾਂ ਅਸਲ ਦੇ ਵਿੱਚ ਸੱਚੀਆਂ ਨੇ, ਇਸ ਕਰਕੇ ਇਹਨਾਂ ਦੇ ਵਿੱਚ ਫਰਕ ਨਹੀਂ ਆ ਅਤੇ ਨਾ ਹੀ ਕੋਈ ਜ਼ੋਰ ਲਾਉਣਾ ਪੈਂਦਾ, ਕਿਉਂਕਿ ਸੱਚ ਬੋਲਣਾ ਤਾਂ ਸੱਚ ਤਾਂ ਤੁਹਾਡੇ ਅੰਦਰ ਪਿਆ ਹੀ ਆ। ਝੂਠ ਬੋਲਣ ਲੱਗੇ ਤੁਹਾਨੂੰ ਬਹੁਤ ਸੋਚਣਾ ਪਊ ਕਿ ਕੀ ਝੂਠ ਬੋਲੀਏ।
ਜੀ।
ਇਸ ਕਰਕੇ ਉਹ ਗੱਲ ਬਸ ਪਰਮਾਤਮਾ ਨੇ, ਕੁਦਰਤ ਨੇ ਜੋ ਕੁਛ ਕਰਨਾ ਸੀ ਉਹ ਫਿਰ ਇੱਦਾਂ ਹੋ ਗਈ ਗੱਲ ਇਹ।
ਮੈਂ ਇੱਥੇ ਨਾ Punjab 95 ਫਿਲਮ ਦੀ ਗੱਲ ਜ਼ਰੂਰ ਕਰਨਾ ਚਾਹਾਂਗੀ।
ਜੀ ਜੀ
Diljit Dosanjh ਦੀ ਉਹ ਫਿਲਮ ਜਿਸ ਦਾ ਹਰ ਕੋਈ ਇੱਕ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਹੈ, ਬਟ ਬਾਰ-ਬਾਰ ਚੀਜ਼ਾਂ ਆ ਜਾਂਦੀਆਂ, ਜਿਵੇਂ ਫਿਲਮ ਦੇ ਵਿੱਚ ਬਹੁਤ ਸਾਰੇ ਕੱਟ ਲਗਾ ਦਿੱਤੇ ਗਏ, ਬਟ ਫਿਲਮ ਅਜੇ ਰਿਲੀਜ਼ ਨਹੀਂ ਹੋਈ।
ਜੀ ਜੀ ਜੀ
ਤੁਸੀਂ ਵੀ ਸਰ ਫਿਲਮ ਦੇ ਵਿੱਚ ਕੰਮ ਕੀਤਾ ਹੈ, ਸੋ ਕੀ ਲੱਗਦਾ ਕੀ ਕਾਰਨ ਆ ਕਿ Diljit Dosanjh ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ?
ਜੀ।
ਉਹ ਅਸਲ ਦੇ ਵਿੱਚ ਨਾ ਫਿਲਮ ਦਾ ਜੋ ਸਬਜੈਕਟ ਆ, ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੇ ਲਾਈਫ ਤੇ ਆ ਉਹ ਫਿਲਮ, ਸਾਰਿਆਂ ਨੂੰ ਪਤਾ ਹੀ ਆ।
ਜੀ।
ਔਰ ਖਾਲੜਾ ਸਾਹਿਬ ਸੀਗੇ ਜੋ, ਉਹ ਇੱਕ ਮਤਲਬ ਮਨੁੱਖੀ ਅਧਿਕਾਰਾਂ ਦੇ ਬਾਰੇ ਉਹਨਾਂ ਦੀ ਇੱਕ ਲੜਾਈ ਸੀ।
ਹੂੰ।
ਉਹ ਮਨੁੱਖੀ ਹਿਊਮਨ ਰਾਈਟਸ ਐਕਟਿਵਿਸਟ ਸੀਗੇ ਉਹ, ਹੈ ਨਾ।
ਜੀ।
ਉਸ ਸਮੇਂ ਦੌਰਾਨ ਪੰਜਾਬ ਦੇ ਵਿੱਚ ਜੋ ਪੁਲਿਸ ਕਰ ਰਹੀ ਸੀ, ਖਾਸ ਕਰਕੇ ਸਿੱਖ ਨੌਜਵਾਨਾਂ ਨੂੰ ਜਿਵੇਂ ਲਾਪਤਾ ਕੀਤਾ ਜਾ ਰਿਹਾ ਸੀ, ਚੱਕ ਕੇ ਉਹਨਾਂ ਦੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਸੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਸੀ। ਤਾਂ ਇਹ ਗੱਲ ਉਹਨਾਂ ਨੂੰ ਜਦੋਂ ਪਤਾ ਲੱਗੀ ਤਾਂ ਫਿਰ ਉਹਨਾਂ ਨੇ ਆਖਿਆ ਕਿ ਚਲੋ ਇਹ ਕੰਮ ਹੀ ਕਰਦੇ ਆ, ਕਿ ਉਹਨਾਂ ਨੇ ਇੱਕ ਮਿਸ਼ਨ ਬਣਾ ਲਿਆ ਆਪਦਾ ਕਿ ਆਪਾਂ ਇਹ ਪਤਾ ਲਾਉਣਾ ਕਿ ਪੰਜਾਬ 'ਚ ਕਿੰਨੇ ਨੌਜਵਾਨ ਆ ਜਿਹੜੇ ਉਹ ਖਤਮ ਕਰ ਦਿੱਤੇ ਗਏ, ਗਾਇਬ ਕਰਤੇ ਗਏ, ਲਾਪਤਾ ਨੇ, ਔਰ ਪੁਲਿਸ ਦੇ ਤਸ਼ੱਦਦ ਕਾਰਨ, ਸਰਕਾਰ ਦੇ ਤਸ਼ੱਦਦ ਕਾਰਨ।
ਲਾ ਜੀ ਜੀ। ਹੂੰ।
ਤਾਂ ਉਹਨਾਂ ਨੇ ਕੋਈ 25,000 ਦੇ ਕਰੀਬ ਉਹਦੀ ਸੂਚੀ ਬਣਾਈ, ਹੈ ਨਾ। ਪਰ ਜਿਹੜੇ ਉੱਥੋਂ ਦੇ ਜਿੱਥੇ ਉਹ ਕੰਮ ਕਰ ਰਹੇ ਸੀ, ਉੱਥੇ ਜੋ ਸਰਕਾਰ ਦੇ ਪਿਆਦੇ ਸੀਗੇ, ਮੰਤਰੀ ਸੀ, MLA ਸੀ, ਜੋ ਵੀ, ਜਾਂ ਪੁਲਿਸ ਵਾਲੇ ਸੀ, ਤਾਂ ਉਹਨਾਂ ਨੂੰ ਇੱਕ ਦਿਨ ਉਹਨਾਂ ਨੇ ਧਮਕਾ ਕੇ ਇਹ ਗੱਲ ਕਹੀ, ਕਹਿੰਦੇ ਤੂੰ 25,000 25,000 ਕਰੀ ਜਾਂਦਾ ਰਹਿਣਾ, ਤੈਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਵੀ ਜੇ 25,000 ਗਾਇਬ ਹੋ ਸਕਦਾ ਤਾਂ 25,001 ਵੀ ਗਾਇਬ ਹੋ ਸਕਦਾ।
ਓਕੇ।
ਉਹ ਮੇਰਾ ਕਰੈਕਟਰ ਉਸ MLA ਦਾ ਐਕਚੁਅਲੀ ਕਰੈਕਟਰ ਆ, ਜਿਹੜੇ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਤੂੰ ਕਿੱਥੇ ਤੁਰਿਆ ਫਿਰਦਾ।
ਠੀਕ ਹੈ। ਹੂੰ।
ਕਿਉਂਕਿ ਖਾਲੜਾ ਸਾਹਿਬ ਦੀ ਜੋ ਸ਼ਹੀਦੀ ਆ, ਅਸੀਂ ਤਾਂ ਸ਼ਹਾਦਤ ਹੀ ਕਵਾਂਗੇ ਉਹਨੂੰ, ਉਹਦਾ ਜਿਹੜਾ ਉਹ ਮੁੱਖ ਕਾਰਨ ਆ, ਉਹਨਾਂ ਦਾ ਉਹ ਭਾਸ਼ਣ ਆ ਜਿਹੜਾ ਉਹਨਾਂ ਨੇ ਲਾਸਟ ਵਾਰੀ ਬਾਹਰ ਦਿੱਤਾ ਸੀ ਕੈਨੇਡਾ ਦੇ ਗੁਰਦੁਆਰੇ 'ਚ, ਹੋਰ ਇੱਕ ਦੋ ਜਗ੍ਹਾ ਉਹ ਬਾਹਰ ਜਾ ਕੇ ਆਏ ਸੀ, ਕਿਉਂਕਿ ਉਹ ਚਾਹੁੰਦੇ ਸੀ ਕਿ ਪੂਰੀ ਦੁਨੀਆ ਦੇ ਵਿੱਚ ਹਿਊਮਨ ਰਾਈਟਸ ਦੇ ਐਕਟਿਵਿਸਟ ਦੇ ਤੌਰ ਤੇ ਆਵਾਜ਼ ਮੈਂ ਬੁਲੰਦ ਕਰਾਂ ਕਿ ਸਾਡੇ ਨਾਲ ਪੰਜਾਬ 'ਚ ਆਹ ਕੁਝ ਹੋ ਰਿਹਾ।
ਜੀ।
ਤਾਂ ਉਹ ਜੋ ਕੁਝ ਉਹ ਬੋਲਿਆ ਉਹਨਾਂ ਨੇ, ਉਹੀ ਉਹਨਾਂ ਦੀ ਮੌਤ ਦਾ ਕਾਰਨ ਬਣਿਆ। ਕਿਉਂਕਿ ਇੱਥੇ ਜਿਹੜੇ ਬੈਠੇ ਸੀਗੇ ਸਰਕਾਰ ਦੇ ਪਿਆਦੇ, ਚਾਹੇ ਉਹ ਮੰਤਰੀ ਸੀ, ਚਾਹੇ ਉਹ MLA ਸੀ, ਚਾਹੇ ਉਹ ਪੁਲਿਸ ਵਾਲੇ ਸੀ, ਤਾਂ ਉਹ ਇਸ ਗੱਲ ਲਈ ਤਿਆਰ ਹੀ ਬੈਠੇ ਸੀ ਕਿ ਜਦੋਂ ਆਊਗਾ ਇਹਨੂੰ ਖਤਮ ਕਰਨਾ, ਕਿਉਂਕਿ ਉਹਨਾਂ ਕੋਲੇ ਹੋਰ ਕੋਈ ਤਰੀਕਾ ਨਹੀਂ ਸੀ, ਜਵਾਬ ਉਹ ਦੇ ਨਹੀਂ ਸੀ ਸਕਦੇ।
ਤੇ ਉਹ ਸਾਰਾ ਕੁਝ ਜਿਹੜਾ ਹੈਗਾ ਉਹ ਦਸਤਾਵੇਜ਼ੀ ਰੂਪ ਦੇ ਵਿੱਚ ਸਾਡੇ ਕੋਲ ਹੈਗਾ, ਉਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਹਨੀ ਤਰਹਾਨ ਨੇ ਇਹਦੇ ਡਾਇਰੈਕਟਰ, ਹਨਾ।
ਜੀ ਜੀ ਹਾਂਜੀ।
ਇਹ ਗੱਲ ਨਹੀਂ ਗੀ ਕਿ ਉਹ ਪੰਜਾਬੀ ਨੇ, ਬੇਸ਼ੱਕ ਉਹ ਹਿੰਦੀ 'ਚ ਕੰਮ ਕਰਦੇ ਨੇ, ਪਹਿਲਾਂ ਉਹ ਬਹੁਤ ਵੱਡੇ ਕਾਸਟਿੰਗ ਡਾਇਰੈਕਟਰ ਨੇ ਬੰਬੇ ਦੇ ਵਿੱਚ, ਫਿਰ ਉਹ ਫਿਲਮਾਂ ਨਾਲ ਐਜ਼ ਡਾਇਰੈਕਟਰ ਜੁੜੇ, ਜਿਵੇਂ ਉੜਤਾ ਪੰਜਾਬ ਦੇ ਨਾਲ ਵੀ ਉਹ ਜੁੜੇ ਸੀ। ਫਿਰ ਉਹਨਾਂ ਦੀ ਨੈਟਫਲਿਕਸ 'ਤੇ ਇੱਕ ਫਿਲਮ ਆਈ ਰਾਤ ਅਕੇਲੀ ਹੈ, ਨਵਾਜ਼ੁਦੀਨ ਸਿੱਦੀਕੀ ਤੇ ਰਾਧਿਕਾ ਆਪਟੇ ਦੇ ਨਾਲ। ਉਹ ਜਦੋਂ ਹੁਣ ਇਹ ਫਿਲਮ ਬਣਾਉਣ ਲੱਗੇ ਤਾਂ ਉਹਨਾਂ ਨੇ ਉਹੀ ਸਾਰਾ ਕੁਝ ਲਿਆ ਜੋ ਕੁਝ ਦਸਤਾਵੇਜ਼ੀ ਰੂਪ ਦੇ ਵਿੱਚ ਪਿਆ ਸੀ, ਹਨਾ, ਜਾਂ ਕੁਝ ਕਿਤਾਬਾਂ ਲਿਖੀਆਂ ਗਈਆਂ।
ਹਾਂਜੀ। ਜੀ ਜੀ ਬਿਲਕੁਲ।
ਬੇਸ਼ੱਕ ਸਰਦਾਰ ਅਜਮੇਰ ਸਿੰਘ ਹੋਰਾਂ ਦੀ ਕਿਤਾਬ ਆ ਜਿਹੜੀ ਉਹ ਬਾਅਦ ਚ ਆਈ ਆ ਫਿਲਮ ਤੋਂ, ਪਰ ਬਹੁਤ ਸਾਰੇ ਡਾਕੂਮੈਂਟ ਇੱਦਾਂ ਦੇ ਮਿਲਦੇ ਨੇ ਕਿ ਖਾਲੜਾ ਸਾਹਿਬ ਨੇ ਕੀ ਕੀ ਕੰਮ ਕੀਤੇ ਤੇ ਉਹਨਾਂ ਨਾਲ ਕੀ ਕੀ ਹੋਇਆ, ਹਨਾ। ਕਿਉਂਕਿ ਮੈਂ ਇਹ ਗੱਲ ਇਸ ਲਈ ਵੀ ਜਾਣਦਾ ਕਿਉਂਕਿ ਮੈਂ ਖੁਦ ਇਹਦੇ ਤੇ ਬਣਾਉਣੀ ਚਾਹੁੰਦਾ, ਹਨਾ। ਮੈਂ ਗਿਆ ਸੀਗਾ ਖਾਲੜਾ ਸਾਹਿਬ ਦੀ ਫੈਮਿਲੀ ਨੂੰ ਮਿਲਣ, ਬੀਬੀ ਜੀ ਹੋਰਾਂ ਨੂੰ।
ਅੱਛਾ। ਹੂੰ।
ਮੈਂ, ਦਲਜੀਤ ਕਲਸੀ, ਸਾਡੇ ਪ੍ਰੋਡਿਊਸਰ ਹਰਪ੍ਰੀਤ ਦੇਵਗਨ, ਦੀਪ ਉਦੋਂ ਸੀਗਾ। ਇਸ ਕਰਕੇ ਅਸੀਂ ਚਾਹੁੰਦੇ ਸੀ ਕਿ ਮੈਂ ਚਾਹੁੰਦਾ ਸੀ ਕਿ ਦੀਪ ਖਾਲੜਾ ਸਾਹਿਬ ਦਾ ਕਰੈਕਟਰ ਕਰੇ, ਤਾਂ ਸਾਨੂੰ ਰਾਈਟਸ ਨਹੀਂ ਮਿਲੇ ਸੀਗੇ ਇਹਦੇ।
ਓਕੇ। ਤੇ ਸਰ ਕਿੰਨੇ ਕੁ ਸਾਲ ਪਹਿਲਾਂ ਦੀ ਗੱਲ ਹੋਏਗੀ?
ਇਹ ਬਸ ਇਸ ਜਿਹੜੀ ਆਹ ਫਿਲਮ ਤੋਂ 6 ਮਹੀਨੇ ਪਹਿਲਾਂ ਦੀ ਗੱਲ ਹੀ ਆ ਜਿਸ ਟਾਈਮ ਬਣੀ ਹੈ।
ਅੱਛਾ, ਠੀਕ ਹੈ, ਓਕੇ।
ਮਤਲਬ ਤੁਸੀਂ ਦੇਖੋ ਵੀ ਦੀਪ ਦੇ ਜਾਣ ਤੋਂ 6 ਮਹੀਨੇ ਪਹਿਲਾਂ ਦੀ ਗੱਲ ਹੈ।
ਓਕੇ।
ਤੇ ਚਲੋ ਉਦੋਂ ਬਾਅਦ ਉੱਧਰ ਮਿਲ ਗਏ ਤਾਂ ਮੈਂ ਬਾਅਦ ਚ ਜਦੋਂ ਮੈਂ ਸ਼ੂਟ ਕਰ ਰਿਹਾ ਸੀ ਤਾਂ ਮੈਂ ਹਨੀ ਭਾਜੀ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਫਿਲਮ ਬਣਾ ਲਓ, ਮੈਂ ਵੈਬ ਸੀਰੀਜ਼ ਬਣਾਉਂਗਾ ਇਹਦੇ ਤੇ।
ਓਕੇ।
ਉਦੋਂ ਨੂੰ ਕਿਤਾਬ ਆ ਗਈ ਸੀਗੀ ਸਰਦਾਰ ਅਜਮੇਰ ਸਿੰਘ ਹੋਰਾਂ ਦੀ।
ਹੂੰ।
ਉਹ ਬਹੁਤ ਨੇੜੇ ਰਹੇ ਆ ਖਾਲੜਾ ਪਰਿਵਾਰ ਦੇ, ਹਨਾ। ਖਾਲੜਾ ਸਾਹਿਬ ਦਾ ਜਿਹੜਾ ਛੋਟਾ ਬ੍ਰਦਰ ਆ, ਉਹਦੇ ਨਾਲ ਵੀ ਹੁਣ ਉਹ ਬਾਹਰ ਨੇ ਇਸ ਟਾਈਮ ਕੈਨੇਡਾ, ਉਹਦੇ ਨਾਲ ਵੀ ਉਹਨਾਂ ਦੀ ਬਹੁਤ ਨੇੜਤਾ। ਔਰ ਖਾਲੜਾ ਸਾਹਿਬ ਨੂੰ ਮੋਟੀਵੇਟ ਕਰਨ ਦੇ ਵਿੱਚ ਵੀ ਸਰਦਾਰ ਅਜਮੇਰ ਸਿੰਘ ਹੋਰਾਂ ਦਾ ਬਹੁਤ ਵੱਡਾ ਰੋਲ ਆ। ਇਸ ਕਰਕੇ ਉਹ ਮੈਨੂੰ ਕਹਿੰਦੇ ਵੀ ਹੁਣ ਤੂੰ ਐਂ ਕਰੀਂ, ਤੂੰ ਨਾ ਕਿਤਾਬ ਦੇ ਰਾਈਟਸ ਲੈ ਲਾ, ਬਸ ਦਿੱਤੇ ਤੈਨੂੰ, ਤੂੰ ਹੁਣ ਤੈਨੂੰ ਕਿਸੇ ਤੋਂ ਰਾਈਟਸ ਲੈਣ ਦੀ ਲੋੜ ਹੀ ਨਹੀਂ।
ਓਕੇ। ਹੂੰ।
ਤੂੰ ਜੇ ਵੈਬ ਸੀਰੀਜ਼ ਬਣਾਉਣੀ ਆ ਤਾਂ ਤੂੰ ਇਹ ਕਹੀਂ ਕਿ ਮੈਂ ਅਜਮੇਰ ਸਿੰਘ ਦੀ ਕਿਤਾਬ ਤੇ ਵੈਬ ਸੀਰੀਜ਼ ਬਣਾ ਰਿਹਾ, ਹਨਾ, ਜਿਹੜੀ ਕਿ ਮੈਂ ਬਣਾਉਂਗਾ, ਵਾਹਿਗੁਰੂ ਮਿਹਰ ਕਰਨ।
ਜੀ।
ਇੱਕ ਫਿਲਮ ਦੇ ਵਿੱਚ ਅਸੀਂ ਆਪ ਦੀ ਗੱਲ ਕਰ ਰਹੇ ਹਾਂ, ਹਨਾ, ਆਪਣੇ ਦੁਖਾਂਤ ਦੀ ਗੱਲ ਕਰ ਰਹੇ ਹਾਂ, ਸਿੱਖ ਕੌਮ ਨਾਲ ਜੋ ਵਾਪਰਿਆ ਉਹ ਗੱਲ ਕਰ ਰਹੇ ਹਾਂ। ਇੱਕ ਸਾਡਾ ਯੋਧਾ ਔਰ ਉਹ ਵਿਦਵਾਨ ਬੰਦਾ ਇੱਦਾਂ ਹੀ ਚੱਕ ਕੇ ਗਾਇਬ ਕਰ ਦਿੱਤਾ ਗਿਆ, ਮੁੜ ਕੇ ਉਹਦੀਆਂ ਮਤਲਬ ਸਾਨੂੰ ਉਹਦਾ ਸੰਸਕਾਰ ਕਰਨ ਖਾਤਰ ਵੀ ਉਹਦੀ ਆ ਜਿਹੜੀ ਬਾਡੀ ਨਹੀਂ ਮਿਲੀ। ਤੇ ਉਹਦੇ ਬਾਰੇ ਅਸੀਂ ਜੇ ਫਿਲਮ ਬਣਾ ਰਹੇ ਹਾਂ ਤਾਂ ਉਹ ਉਹਨੂੰ ਪਾਸ ਨਹੀਂ ਕਰ ਰਹੇ।
ਹੂੰ। ਜੀ। ਤੁਸੀਂ ਸਰ 1984 ਤੇ ਵੀ ਫਿਲਮ ਬਣਾਉਣ ਦਾ ਪਲਾਨ ਕਰ ਰਹੇ ਹੋ, ਖੁਦ ਹੀ ਲਿਖੀ ਏ, ਉਹਦੇ ਬਾਰੇ ਥੋੜ੍ਹਾ ਦੱਸੋ।
ਜੀ ਜੀ।
ਉਹ ਅਮਰਿੰਦਰ ਨਾਲ ਕਰਨੀ ਆ ਮੈਂ।
Amrinder Gill ਨਾਲ, ਓਕੇ।
ਹਾਂਜੀ, ਉਹ ਰਿਦਮ ਬॉयਜ਼ ਦੇ ਨਾਲ ਹੀ ਕਰਨੀ ਆ। ਉਹਦੇ ਵਿੱਚ ਵੀ ਉਹ ਬਹੁਤ ਵੱਖਰੇ ਤਰ੍ਹਾਂ ਦਾ ਵਿਸ਼ਾ ਹੈਗਾ ਉਹ। ਐਕਚੁਅਲੀ ਉਹਨੂੰ ਮੈਂ <laughs> ਦੱਸ ਨਹੀਂ ਸਕਦਾ ਕਿਉਂਕਿ ਸਾਡੇ ਨਾ ਇੱਥੇ ਪੰਜਾਬੀ ਦੇ ਵਿੱਚ ਵਿਸ਼ੇ ਬਹੁਤ ਚੋਰੀ ਹੋ ਜਾਂਦੇ ਆ, ਐਸ ਕਿਸਮ ਦੇ ਵਿਸ਼ੇ ਖਾਸ ਕਰਕੇ। ਇਸ ਕਰਕੇ ਅਸੀਂ ਜਿਹੜਾ ਵੀ ਉਹਦਾ ਕੰਮ ਕਰ ਰਹੇ ਹਾਂ, ਉਹ ਬਹੁਤ ਲੁਕੋ ਕੇ ਕਰ ਰਹੇ ਹਾਂ। ਈਵਨ ਕਿ ਮੈਂ ਇੱਕ ਵਾਰ ਅਮਰਿੰਦਰ ਨੂੰ ਜਾਂ ਕਾਰਜ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਪੋਸਟਰ ਦਾ ਪਾ ਦਿਓ। ਉਹ ਮੈਨੂੰ ਕਹਿੰਦੇ ਭਾਜੀ ਆਪਾਂ ਸ਼ੂਟ ਕਰਕੇ ਸਾਰਾ ਕੁਝ ਕਰਕੇ ਫੇਰ ਹੀ ਦੱਸਾਂਗੇ ਵੀ ਅਸੀਂ ਕੀ ਕੀਤਾ।
ਜੀ।
ਹਾਂ, ਪਰ ਉਹ ਇੱਕ ਇਹ ਮੈਂ ਤੁਹਾਨੂੰ ਇੰਨਾ ਯਕੀਨ ਦਵਾਉਣਾ ਕਿ ਉਹ ਬਹੁਤ ਵੱਖਰੀ ਫਿਲਮ ਹੋਊਗੀ। ਉਹ ਜਿਹੜੀਆਂ ਪਹਿਲਾਂ ਫਿਲਮਾਂ ਬਣੀਆਂ ਉਵੇਂ ਨਹੀਂ ਗੀ ਉਹ। ਉਹ ਇੱਕ ਵੱਖਰੀ ਕਹਾਣੀ ਹੈ। ਸਰਕਾਰੀ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ ਆਪਰੇਸ਼ਨ ਬਲੂ ਸਟਾਰ ਨਾਲ ਸੰਬੰਧਿਤ ਫਿਲਮ ਆ ਉਹ।
ਓਕੇ।
ਤੇ ਉਸ ਤੋਂ ਇਲਾਵਾ ਵੀ ਕਈ ਸਬਜੈਕਟ ਨੇ ਜਿਹੜੇ ਮੈਂ ਕਰਨੇ ਚਾਹੁੰਦਾ ਜੀ।
ਸੋ ਜਿਹੜੀ ਸਰ ਤੁਸੀਂ Amrinder Gill ਦੇ ਨਾਲ ਫਿਲਮ ਬਣਾ ਰਹੇ ਹੋ, ਚਲੋ ਤੁਸੀਂ ਜ਼ਿਆਦਾ ਹੈ ਨਾ ਜੇ ਚੀਜ਼ਾਂ ਨੂੰ ਨਹੀਂ ਡਿਸਕਲੋਜ਼ ਕਰੋਗੇ, ਇਹ ਫਿਲਮ ਕਦੋਂ ਕੁ ਤੱਕ ਰਿਲੀਜ਼ ਹੋ ਸਕਦੀ ਹੈ?
ਇਹ ਅਗਲੇ ਸਾਲ ਹੋਊਗੀ ਜੀ, 26 'ਚ।
ਅਗਲੇ ਸਾਲ ਹੋਵੇਗੀ ਜੀ।
ਹਾਂਜੀ, ਇਹ ਸਾਡਾ ਪੂਰਾ ਹੈਗਾ ਕਿ 26 ਦੇ ਵਿੱਚ ਉਹ ਅਸੀਂ ਉਹਨੂੰ ਰਿਲੀਜ਼ ਕਰੀਏ ਜੀ।
ਹੂੰ। ਸੋ ਪੰਜਾਬੀ ਇੰਡਸਟਰੀ 'ਚ ਸਰ ਗੱਲ ਕਰੀਏ, ਜਿਵੇਂ ਚੀਜ਼ਾਂ ਆਉਂਦੀਆਂ ਪਿੱਛੇ ਅਸੀਂ ਲੰਬੇ ਟਾਈਮ ਤੋਂ ਦੇਖ ਰਹੇ ਹਾਂ ਕਿ ਫਿਲਮ ਨੇ ਬਾਕਸ ਆਫਿਸ 'ਤੇ ਇੰਨੇ ਕਰੋੜ ਕਮਾ ਲਏ, ਇਹ ਫਿਲਮ ਸਕਸੈਸਫੁਲ ਹੋ ਗਈ।
ਜੀ।
ਕੀ ਲੱਗਦਾ ਹੈ ਕਿ ਜਿੰਨਾ ਬਿਜ਼ਨਸ ਦਿਖਾਇਆ ਜਾ ਰਿਹਾ ਹੈ ਪੰਜਾਬੀ ਸਿਨੇਮਾ ਦੇ ਵਿੱਚ ਫਿਲਮਾਂ ਨੂੰ ਲੈ ਕੇ, ਓਨਾ ਕਮਾ ਵੀ ਰਹੀਆਂ ਨੇ?
ਦੇਖੋ, ਹਰ ਫਿਲਮ ਆ ਜਿਹੜੀ ਉਹ ਇਸ ਖਾਤਰ ਹੀ ਬਣਾਈ ਜਾਂਦੀ ਹੈ ਕਿ ਉਹ ਕਮਾਈ ਕਰੇ, ਹੈ ਨਾ।
ਹੂੰ।
ਪ੍ਰੋਫੈਸ਼ਨਲ ਕਮਰਸ਼ੀਅਲ ਜਿਹੜਾ ਸਿਨੇਮਾ ਹੈਗਾ ਉਹਦਾ ਮਕਸਦ ਇਹੀ ਹੁੰਦਾ, ਕਿਉਂਕਿ ਉਹ ਇੱਕ ਬਿਜ਼ਨਸ ਆ, ਵਪਾਰ ਹੈ ਉਹ।
ਜੀ।
ਉਹ ਕੋਈ ਕਲਾਤਮਕ ਸੰਤੁਸ਼ਟੀ ਲਈ ਤਾਂ ਬਹੁਤ ਘੱਟ ਸਿਨੇਮਾ ਪੰਜਾਬੀ 'ਚ ਬਣਦਾ, ਜਾਂ ਕਿਸੇ ਗੱਲ ਨੂੰ ਕਹਿਣ ਲਈ ਬਹੁਤ ਘੱਟ ਫਿਲਮਾਂ ਬਣਦੀਆਂ ਨੇ। ਮੈਕਸੀਮਮ ਫਿਲਮਾਂ ਇਸ ਗੱਲ ਲਈ ਬਣਦੀਆਂ ਨੇ ਕਿ ਉਹ ਫਿਲਮ ਕਮਰਸ਼ੀਅਲ ਤੌਰ 'ਤੇ ਕਿੰਨੇ ਪੈਸੇ ਕਮਾਉਂਦੀ ਹੈ। ਜੇ ਇੱਕ ਫਿਲਮ ਉਹਨਾਂ ਦੀ ਪੈਸੇ ਕਮਾਊਗੀ ਤਾਂ ਹੀ ਅਗਲੀ ਫਿਲਮ ਖਾਤਰ ਪ੍ਰੋਡਿਊਸਰ ਮਿਲੂਗਾ, ਹੈ ਨਾ।
ਜੀ।
ਮੈਂ ਕਦੇ ਵੀ ਇੱਦਾਂ ਦੀ ਗੱਲ ਨਹੀਂ ਕੀਤੀ, ਹੈ ਨਾ। ਮੇਰਾ ਕਿਸੇ ਵੀ ਮੈਂ ਸੈਮੀਨਾਰ 'ਚ ਬੋਲ ਰਿਹਾ ਹੋਵਾਂ, ਮੈਂ ਕਿਤੇ ਵੀ ਬੋਲ ਰਿਹਾ ਹੋਵਾਂ, ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਕਿ ਮੇਰੀ ਕੋਈ ਵੀ ਫਿਲਮ ਨਹੀਂ ਚੱਲੀ, ਸਿਨੇਮੇ ਦੇ ਵਿੱਚ ਨਹੀਂ ਚੱਲੀ। ਜੋਰਾ 10 ਨੰਬਰੀਆ ਵੀ ਉਦੋਂ ਲੋਕਾਂ ਨੇ ਐਪਰੀਸ਼ੀਏਟ ਕੀਤੀ ਜਦੋਂ ਉਹ ਨੈਟਫਲਿਕਸ 'ਤੇ ਆਈ, ਹੈ ਨਾ। ਬਾਕੀ ਫਿਲਮਾਂ ਵੀ ਮੇਰੀਆਂ ਇੱਦਾਂ ਹੀ ਨੇ। ਮੈਂ ਪਹਿਲੀ ਵਾਰੀ ਜੇ ਕੋਈ ਸਫਲਤਾ ਪ੍ਰਾਪਤ ਕੀਤੀ ਹੈ ਤਾਂ ਉਹ ਦਾਰੋ 'ਚ ਕੀਤੀ ਹੈ।
ਜੀ।
ਦਾਰੋ ਇੱਕ ਮੇਰਾ ਪਹਿਲਾ ਇੱਕ ਜਿਹੜਾ ਕਮਰਸ਼ੀਅਲੀ ਹਿੱਟ ਪ੍ਰੋਜੈਕਟ ਆ, ਹੈ ਨਾ, ਉਹ ਇੱਕ ਵੈਬ ਸੀਰੀਜ਼ ਆ।
ਹੂੰ।
ਹੁਣ ਦੂਸਰੇ ਪਾਸੇ ਕਿਉਂਕਿ ਮੈਨੂੰ ਇੱਦਾਂ ਦੇ ਪ੍ਰੋਡਿਊਸਰ ਨਹੀਂ ਚਾਹੀਦੇ ਹੁੰਦੇ ਜਿਹੜੇ ਪੈਸੇ ਲਾ ਕੇ ਆਖਣ ਕਿ ਬਹੁਤ ਸਾਰੇ ਪੈਸੇ ਕਮਾ ਕੇ ਸਾਨੂੰ ਦਿਓ, ਹੈ ਨਾ। ਬੇਸ਼ੱਕ ਸਾਨੂੰ ਪੈਸੇ ਕਮਾਉਣ ਖਾਤਰ ਫਿਲਮ ਬਣਾਉਣੀ ਚਾਹੀਦੀ ਹੈ, ਪਰ ਇੱਕ ਕ੍ਰੀਏਟਿਵ ਬੰਦੇ 'ਤੇ ਜੇ ਤੁਸੀਂ ਇਹ ਬੋਝ ਪਾ ਦਿਓਗੇ ਕਿ ਪੈਸੇ ਕਿੰਨੇ ਕਮਾ ਕੇ ਦੇਊਗੀ ਭਾਜੀ, ਹੈ ਨਾ। ਹੁਣ ਫਰਜ਼ ਕਰੋ ਮੈਂ ਕੋਈ ਫਿਲਮ ਬਣਾ ਰਿਹਾ ਹੋਵਾਂ, ਤੁਸੀਂ ਪ੍ਰੋਡਿਊਸਰ ਹੋਵੋ, ਤੁਸੀਂ ਹਰ 2-3 ਦਿਨਾਂ ਬਾਅਦ ਮੇਰੇ ਤੋਂ ਇਹ ਪੁੱਛ ਲਓ ਕਿ ਭਾਜੀ ਕਿੰਨੇ ਕੁ ਪੈਸੇ ਕਮਾ ਲਾਂਗੇ, ਤਾਂ ਮੈਂ ਹਿੱਲ ਜੂੰਗਾ ਇਸ ਗੱਲ ਤੋਂ, ਹੈ ਨਾ।
ਜੀ। ਹੂੰ।
ਮੈਂ ਇੱਕ ਦਿਨ ਤੁਹਾਨੂੰ ਇਹ ਵੀ ਕਹਿ ਸਕਦਾ ਕਿ ਭਾਜੀ ਹੱਥ ਬੰਨੇ ਤੁਹਾਡੇ ਮੂਹਰੇ, ਆਪਾਂ ਇਹ ਫਿਲਮ ਬਣਾਉਂਦੇ ਹੀ ਨਹੀਂ, ਤੁਸੀਂ ਕਿਸੇ ਹੋਰ ਨਾਲ ਬਣਾ ਲਓ, ਹੈ ਨਾ।
ਜੀ ਬਿਲਕੁਲ।
ਪਰ ਜਿਹੜਾ ਕਮਰਸ਼ੀਅਲ ਸਿਨੇਮਾ ਦੇ ਡਾਇਰੈਕਟਰ ਨੇ ਜਾਂ ਪ੍ਰੋਡਿਊਸਰ ਨੇ ਜਾਂ ਉਹ ਐਕਟਰ ਨੇ ਜਿਹੜੇ ਇਸ ਗੱਲ ਬਾਰੇ 100% ਹੀ ਕਲੀਅਰ ਨੇ ਕਿ ਅਸੀਂ ਸਿਰਫ ਪੈਸਿਆਂ ਲਈ ਫਿਲਮ ਬਣਾਉਣੀ ਆ, ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਪੈਂਦਾ, ਹੈ ਨਾ, ਕਿ ਇੰਨੇ ਕਰੋੜ ਕਰ ਗਈ, ਇੰਨੇ ਕਰੋੜ ਕਮਾ ਗਈ, ਫਸਟ ਡੇ ਇਹਦਾ ਇੰਨੇ ਕਰੋੜ ਦਾ ਲੱਗਿਆ, ਹੈ ਨਾ।
ਹੂੰ।
ਉਹਦੇ ਪਿੱਛੇ ਗੱਲ ਇਹ ਹੈ ਅਸਲ 'ਚ ਕਿ ਜਦੋਂ ਉਹਦਾ ਵਾਕਿਆ ਹੀ ਉਹ ਫਸਟ ਡੇ ਆ ਜਿਹੜਾ ਓਨੇ ਕਰੋੜ ਦਾ ਲੱਗਦਾ, ਉਦੋਂ ਪੋਸਟਰ ਨਹੀਂ ਬਣਦੇ। ਇਹ ਤੁਸੀਂ ਦੇਖ ਲਿਓ, ਤੁਹਾਨੂੰ ਵੈਸੇ ਘਰੇ ਬੈਠੇ ਪਤਾ ਲੱਗ ਜੂਗਾ ਕਿ ਉਹ ਫਿਲਮ ਹਿੱਟ ਹੋ ਗਈ, ਉਹਦਾ ਪੋਸਟਰ ਨਹੀਂ ਬਣੂਗਾ।
ਓਕੇ। ਹੂੰ।
ਤੁਹਾਡਾ ਕੋਈ ਦੋਸਤ ਦੱਸ ਦੂਗਾ ਤੁਹਾਨੂੰ, ਇੱਥੇ ਆਫਿਸ 'ਚ ਕਿਤੇ ਗੱਲ ਹੋ ਜੂਗੀ, ਫਲਾਨੀ ਫਿਲਮ ਦੇਖ ਕੇ ਆਈਏ ਯਾਰ ਉਹ ਹਿੱਟ ਹੋ ਗਈ।
ਹੂੰ।
ਜਿਹੜੀ ਫਿਲਮ ਦੇ ਪੋਸਟਰ ਬਣ ਗਏ ਨਾ ਕਿ ਇੰਨੇ ਕਰੋੜ ਆ, ਮੰਨ ਲਓ ਉਹ ਗੱਪ ਹੈ।
ਓਕੇ।
ਸੱਚ ਨੂੰ ਪੋਸਟਰ ਨਹੀਂ ਬਣਾਉਂਦਾ ਕੋਈ ਬੰਦਾ, ਪੋਸਟਰ ਨਹੀਂ ਬਣਾਉਂਦਾ ਸੱਚੀ ਫਿਲਮ। ਇਹ ਇੱਕ ਕੋਸ਼ਿਸ਼ ਹੁੰਦੀ ਆ ਉਸ ਫਿਲਮ ਨੂੰ ਚਲਾਉਣ ਖਾਤਰ ਕੀਤੀ ਜਾ ਰਹੀ ਹੈ ਨਾ। ਵੱਡੀਆਂ ਕੰਪਨੀਆਂ ਉਨੀਆਂ ਵੱਧ ਵੱਡੀ ਫਿਲਮ ਫਲਾਪ ਹੁੰਦੀ ਹੈ ਤਾਂ ਉਹ ਵੱਧ ਕੋਸ਼ਿਸ਼ ਕਰਦੇ ਆ, ਹੈ ਨਾ।
ਹੂੰ।
ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਫਿਲਮ ਆਈ ਸੀ, ਉਹਦੇ 'ਚ 4 ਬਹੁਤ ਵੱਡੇ ਸਟਾਰ ਸੀਗੇ, ਉਹਦੇ 'ਤੇ ਪੈਸਾ ਵੀ ਬਹੁਤ ਲੱਗਿਆ, ਉਹਦੀ ਪ੍ਰਮੋਸ਼ਨ ਵੀ ਬਹੁਤ ਹੋਈ, ਪਰ ਲੋਕਾਂ ਨੇ ਉਹ ਨਹੀਂ ਪਸੰਦ ਕੀਤੀ, ਹੈ ਨਾ, ਫਿਲਮ।
ਹੂੰ।
ਇਸ ਕਰਕੇ ਹੁਣ ਇੰਨੀ ਵੱਡੀ ਕੰਪਨੀ ਆ ਜਿਹੜੀ, ਉਹ ਇਹ ਗੱਲ ਮਹਿਸੂਸ ਤਾਂ ਕਰਦੀ ਹੈ ਕਿ ਮੈਂ ਇਹ ਤਾਂ ਨਹੀਂ ਹੋ ਸਕਦਾ ਕਿ ਯਾਰ ਇਹ ਤਾਂ ਬੇਇੱਜ਼ਤੀ ਵਾਲੀ ਗੱਲ ਆ, ਤਾਂ ਉਹ ਇਹੋ ਜਿਹੀਆਂ ਗੱਲਾਂ ਦਾ ਫਿਰ ਸਹਾਰਾ ਲੈਂਦੇ ਨੇ।
ਹੂੰ। ਓਕੇ।
ਕਿਉਂਕਿ ਜਦੋਂ ਪ੍ਰੋਡਿਊਸਰ ਜਿਹੜੇ ਨੇ ਆਉਣਾ, ਉਹ ਜਾਂ ਤਾਂ ਕਿਸੇ ਬਿਲਡਰ ਨੇ ਆਉਣਾ, ਜਾਂ ਕਿਸੇ NRI ਨੇ ਆਉਣਾ, ਜਾਂ ਕਿਸੇ ਸੇਠ ਨੇ ਆਉਣਾ, ਅਤੇ ਉਹਨਾਂ ਨੇ ਆ ਕੇ ਸਿਰਫ ਐਂ ਹੀ ਪੁੱਛਣਾ ਕਿ ਦੱਸੋ ਜੀ ਜੇ ਇੰਨੇ ਪੈਸੇ ਲਾਤੇ ਤਾਂ ਕਿੰਨੇ ਪੈਸੇ ਕਮਾ ਕੇ ਦਿਓਗੇ?
ਹੂੰ। ਜੀ। ਹੂੰ।
ਅਤੇ ਉਹ ਕਹਿੰਦੇ ਆ ਦੇਖੋ ਜੀ ਪਹਿਲੀ ਫਿਲਮ ਆਹ ਦੇਖੋ ਸਾਡੇ ਇੰਨੇ। ਇਹ ਇੱਕ ਤਰੀਕਾ ਹੈ ਇਹ, ਔਰ ਇਹਦੇ ਬਾਰੇ ਤਕਰੀਬਨ ਸਭ ਨੂੰ ਪਤਾ ਹੀ ਹੈ ਕਿ ਇਹਨੂੰ ਬਾਹਲਾ ਸੀਰੀਅਸਲੀ ਲੈਣ ਦੀ ਲੋੜ ਨਹੀਂ ਗੀ।
ਹੂੰ। ਜੀ। ਹੂੰ, ਜੀ। ਸੋ ਮੈਂ ਇੱਕ ਆਖਰੀ ਸਵਾਲ ਲੈਣਾ ਚਾਹਾਂਗੀ ਸਰ। ਜਿਵੇਂ ਤੁਸੀਂ ਸਰ, ਤੁਹਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕੁਝ ਅਲੱਗ ਤਰ੍ਹਾਂ ਦਾ ਸਿਨੇਮਾ ਲੈ ਕੇ ਆਉਣਾ, ਕੁਝ ਅਲੱਗ ਤਰ੍ਹਾਂ ਦੀਆਂ ਫਿਲਮਾਂ ਲੈ ਕੇ ਆਉਣੀਆਂ। ਜਿਵੇਂ ਤੁਸੀਂ ਹੁਣ ਜ਼ਿਆਦਾ ਚੀਜ਼ਾਂ ਡਿਸਕਲੋਜ਼ ਨਹੀਂ ਵੀ ਕਰ ਰਹੇ ਹੋ ਕਿਉਂਕਿ ਕਿਤੇ ਨਾ ਕਿਤੇ ਤੁਹਾਡੇ ਕਨਸੈਪਟ ਜਿਹੜੇ ਨੇ ਚੋਰੀ ਹੋ ਜਾਂਦੇ ਨੇ, ਚਾਹੇ ਕੋਈ ਹੋਰ ਸੋਚ ਲੈਂਦਾ ਕਿ ਹਾਂ ਕੁਛ ਇੱਦਾਂ ਦਾ ਬਣਾਇਆ ਜਾਵੇ।
ਜੀ ਜੀ ਜੀ।
ਕਿਹੜੀਆਂ ਹੋਰ ਤੁਹਾਡੇ ਦਿਲੀ ਖੁਆਇਸ਼ ਨੇ ਅਮਰਦੀਪ ਸਰ ਕਿ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ 'ਤੇ ਕੰਮ ਜ਼ਰੂਰ ਕਰਨਾ ਹੈ, ਅਗਰ ਕਦੀ ਮੌਕਾ ਮਿਲਿਆ ਜਾਂ ਇੱਕ ਅੱਛੀ ਹੋਰ ਵਧੀਆ ਟੀਮਾਂ ਅੱਗੇ ਮਿਲਦੀਆਂ ਨੇ, ਕੁਛ ਇੱਦਾਂ ਦਾ ਸਿਨੇਮਾ ਜ਼ਰੂਰ ਲੈ ਕੇ ਆਉਣਾ ਹੈ ਪੰਜਾਬੀ ਇੰਡਸਟਰੀ ਦੇ ਵਿੱਚ?
ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਪੰਜਾਬੀ ਇੰਡਸਟਰੀ ਹੈ ਨਾ ਜਿਹੜੀ, ਉਹ ਪੰਜਾਬੀ ਸਾਹਿਤ ਤੋਂ ਬਹੁਤ ਦੂਰ ਆ, ਜਿਹੜੀ ਗੱਲ ਮੈਨੂੰ ਬਹੁਤ ਦੁੱਖ ਦਿੰਦੀ ਹੈ।
ਓਕੇ।
ਮੈਂ ਆਪਣੀਆਂ ਸ਼ਾਰਟ ਫਿਲਮਾਂ ਬਣਾਈਆਂ ਜਦੋਂ ਪਹਿਲੀਆਂ, ਉਹ ਦੋਨੇ ਸਾਹਿਤਕ ਕਹਾਣੀਆਂ 'ਤੇ ਸੀ। ਸੁੱਤਾ ਨਾਗ ਰਾਮ ਸਰੂਪ ਅਣਖੀ ਹੋਰਾਂ ਦੀ ਕਹਾਣੀ ਸੀ, ਖੂਨ ਗੁਰਬਚਨ ਸਿੰਘ ਭੁੱਲਰ ਹੋਰਾਂ ਦੀ ਕਹਾਣੀ ਸੀ। ਇਸੇ ਤਰੀਕੇ ਨਾਲ ਮੈਂ ਚਾਹੁੰਦਾ ਕਿ ਬਲਦੇਵ ਸਿੰਘ ਹੋਰਾਂ ਦਾ ਇੱਕ ਨਾਵਲ ਆ ਕੱਲਰੀ ਧਰਤੀ, ਹੈ ਨਾ, ਉਹ ਇੱਕ ਕੁੜੀ ਦੀ ਕਹਾਣੀ ਆ। ਮੈਂ ਪਿੱਛੇ ਜਿਹੇ ਇੱਕ OTT channel ਨੂੰ ਕਿਹਾ ਵੀ ਸੀਗਾ ਕਿ ਤੁਸੀਂ ਮੈਨੂੰ ਇਹਦੇ 'ਤੇ ਵੈਬ ਸੀਰੀਜ਼ ਬਣਾ ਲੈਣ ਦਿਓ, ਹੈ ਨਾ, ਕਿਉਂਕਿ ਮੇਰੀ ਇੱਕ ਗੱਲ ਕਲੀਅਰ ਆ, ਔਰ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਉਹ ਵੀ ਇਹ ਗੱਲ ਜਾਣਦੇ ਨੇ ਕਿ ਮੈਂ ਬਹੁਤ ਘੱਟ ਬਜਟ ਦੇ ਵਿੱਚ ਫਿਲਮ ਬਣਾਉਂਦਾ ਅਤੇ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਸ਼ੂਟ ਕਰਦਾ ਉਹਨੂੰ, ਮਤਲਬ ਖਲਾਰਾ ਨਹੀਂ ਮੈਂ ਪਾਉਂਦਾ, ਹੈ ਨਾ।
ਜੀ। ਹੂੰ
ਜੋ ਮੈਨੂੰ ਚਾਹੀਦਾ, ਜੇ ਹੋਰ ਕੋਈ ਬੰਦੇ 35 ਦਿਨਾਂ 'ਚ ਕਰਨਗੇ ਤਾਂ ਮੈਂ 28 ਦਿਨਾਂ 'ਚ ਸ਼ੂਟ ਕਰਦਾ, ਔਰ ਬਹੁਤ ਘੱਟ ਬਜਟ ਚਾਹੀਦਾ, ਕਿਉਂਕਿ ਅਸੀਂ ਪੈਸੇ ਖਾਣੇ ਨਹੀਂ ਹੁੰਦੇ, ਅਸੀਂ ਮਿਹਨਤਾਨਾ ਉਹੀ ਲੈਣਾ ਜੋ ਅਸੀਂ ਮਿਹਨਤ ਕੀਤੀ ਹੈ।
ਜੀ
ਅਤੇ ਕਲਾਕਾਰ ਮੈਨੂੰ ਸਟਾਰ ਸੋ ਕਾਲਡ ਆ ਜਿਹੜੇ ਉਹ ਨਹੀਂ ਚਾਹੀਦੇ ਹੁੰਦੇ, ਮੈਨੂੰ ਐਕਟਰ ਚਾਹੀਦੇ ਆ। ਉਹ ਦੋ ਗੱਲਾਂ ਹੋ ਜਾਂਦੀਆਂ, ਇੱਕ ਤਾਂ ਐਕਟਰ ਤੁਹਾਨੂੰ ਘੱਟ ਪੈਸਿਆਂ 'ਚ ਮਿਲ ਜਾਂਦੇ ਆ, ਦੂਜੀ ਗੱਲ ਐਕਟਰ ਨੂੰ ਇਸ ਗੱਲ ਦੀ ਖੁਸ਼ੀ ਹੋ ਜਾਂਦੀ ਹੈ ਕਿ ਚਲੋ ਯਾਰ ਮੈਨੂੰ ਵੀ ਕਿਸੇ ਨੇ ਫਿਲਮ 'ਚ ਲਿਆ, ਜਿਹੜਾ ਕਿ ਅਕਸਰ ਹੋਰਾਂ ਨੇ ਨਹੀਂ ਲੈਣਾ ਹੁੰਦਾ ਉਹਨੂੰ, ਹੈ ਨਾ।
ਜੀ।
ਥੀਏਟਰ ਵਾਲੇ ਮੁੰਡੇ ਕੁੜੀਆਂ, ਮੈਂ ਆਡੀਸ਼ਨ ਰੱਖਦਾ, ਫਿਰ ਉਹਦੇ 'ਚ ਮੈਂ ਮਤਲਬ ਤੁਸੀਂ ਸੋਚੋ ਕਿ ਮੈਂ ਦਾਰੋ ਵੇਲੇ 1500 ਐਕਟਰ ਦੀ ਲਿਸਟ ਆ ਮੇਰੇ ਕੋਲੇ ਆਡੀਸ਼ਨ ਦੀ, ਜਿਹੜਾ ਕਿ ਮੋਹਾਲੀ, ਬਰਨਾਲਾ ਅਤੇ ਬਠਿੰਡਾ ਤਿੰਨ ਜਗ੍ਹਾ ਮੈਂ ਕੀਤਾ, ਹੈ ਨਾ।
ਓਕੇ, ਆਡੀਸ਼ਨਸ
ਤਾਂ ਮੈਂ ਉਦੋਂ ਬਾਅਦ ਵਾਲੀਆਂ ਦੋ ਜਿਹੜੀਆਂ ਵੈਬ ਸੀਰੀਜ਼ ਸੀਗੀਆਂ, ਸੁੱਖਾ ਰੇਡਰ ਅਤੇ ਰਾਜਧਾਨੀ, ਉਦੋਂ ਮੈਨੂੰ ਆਡੀਸ਼ਨ ਨਹੀਂ ਕਰਨਾ ਪਿਆ, ਮੈਂ ਉਹਦੇ 'ਚੋਂ ਹੀ ਐਕਟਰ ਉਹਨਾਂ ਦੇ ਵਿੱਚ ਲੈ ਲਏ, ਹੈ ਨਾ। ਹੁਣ ਵੀ ਮੈਂ ਇਹ ਚਾਹੁੰਦਾ ਕਿ ਮੈਨੂੰ ਬੇਸ਼ੱਕ ਦੇਖੋ ਫੀਚਰ ਫਿਲਮ ਬਣਾਉਣ ਦਾ ਹਰੇਕ ਬੰਦੇ ਦੇ ਅੰਦਰ ਹੁੰਦਾ ਕਿ ਮੈਂ ਪਹਿਲਾਂ ਫੀਚਰ ਫਿਲਮਾਂ ਹੀ ਬਣਾਈਆਂ ਨੇ ਤਿੰਨ, ਪਰ ਜਿਹੜਾ ਸਵਾਦ ਮੈਨੂੰ ਵੈਬ ਸੀਰੀਜ਼ ਬਣਾ ਕੇ ਆਇਆ ਉਹ ਫਿਲਮ ਬਣਾ ਕੇ ਨਹੀਂ ਆਉਂਦਾ। ਇਸ ਕਰਕੇ ਜਿਹੜੀਆਂ ਜਿੱਦਾਂ ਕਰਮਜੀਤ ਕੁੱਸਾ ਦਾ ਨਾਵਲ ਆ ਰਾਤ ਦੇ ਰਾਹੀ, ਜਾਂ ਰਾਮ ਸਰੂਪ ਅਣਖੀ ਦਾ ਨਾਵਲ ਹੈ ਕੋਠੇ ਖੜਕ ਸਿੰਘ, ਤਾਂ ਇਹੋ ਜਿਹੀਆਂ ਜਿਹੜੀਆਂ ਨੇ ਮੈਂ ਚਾਹੁੰਦਾ ਕਿ ਉਹਨਾਂ 'ਤੇ ਵੈਬ ਸੀਰੀਜ਼ ਬਣਾ ਸਕਾਂ ਮੈਂ।
ਜੀ।
ਦੂਸਰੇ ਪਾਸੇ ਜਿਹੜਾ ਸਾਡਾ ਉਹ ਟਾਈਮ ਆ ਖਾੜਕੂਵਾਦ ਦਾ, ਜਿਹਦੇ ਵਿੱਚ ਜਿਹੜੇ ਬਹੁਤ ਸਾਰੇ ਮੇਰੇ ਇਹੋ ਜਿਹੇ ਦੋਸਤ ਨੇ ਜਿਹੜੇ ਮੈਨੂੰ ਮਿਲੇ, ਜਿਹੜੇ ਆਪਦੀ ਜਵਾਨੀ ਵੇਲੇ ਖਾੜਕੂ ਰਹੇ ਨੇ, ਤੋ ਮੈਨੂੰ ਇੱਕ ਗੱਲ ਕਹਿੰਦੇ ਨੇ, ਗਿਲਾ ਪ੍ਰਗਟ ਕਰਦੇ ਨੇ ਕਿ ਯਾਰ ਤੁਸੀਂ ਪੰਜਾਬੀ ਵਾਲੇ ਸਹੀ ਖਾੜਕੂ ਦਿਖਾ ਨਹੀਂ ਸਕੇ, ਤੁਸੀਂ ਇਹ ਨਹੀਂ ਦਿਖਾ ਸਕੇ ਕਿ ਅਸਲ ਦੇ ਵਿੱਚ ਖਾੜਕੂ ਕਿਵੇਂ ਰਹਿੰਦੇ ਸੀ, ਕਿਵੇਂ ਖੇਤਾਂ 'ਚ ਰਾਤਾਂ ਕੱਟਦੇ ਸੀ, ਕਿਵੇਂ ਉਹ ਲੁੱਕ ਕੇ ਰਹਿੰਦੇ ਸੀ, ਕੀ ਸੀ ਸਾਰਾ ਕੁਝ।
ਹੂੰ ਹੂੰ ਓਕੇ। ਹੂੰ
ਤਾਂ ਉਹ ਮੈਨੂੰ ਕਹਿੰਦੇ ਨੇ ਕਿ ਜਦੋਂ ਤੁਸੀਂ ਫਿਲਮ ਬਣਾਓਗੇ ਮੇਰੇ ਭਰਾਵਾਂ ਵਰਗੇ ਨੇ ਬਾਬਾ ਬਖਸ਼ੀਸ਼ ਸਿੰਘ, ਉਹ ਮੈਨੂੰ ਕਹਿੰਦੇ ਹੁੰਦੇ ਨੇ ਕਿ ਬਾਈ ਮੈਂ ਨਾਲ ਰਹੂੰਗਾ, ਕਿ ਤੁਸੀਂ ਇੱਕ ਇੱਦਾਂ ਦੀ ਕਹਾਣੀ ਲਿਖੋ, ਬੇਸ਼ੱਕ ਮੇਰੀ ਜ਼ਿੰਦਗੀ ਦੀ ਕਹਾਣੀ ਹੀ ਲੈ ਲਓ, ਮੈਂ ਤੁਹਾਨੂੰ ਨਾਲ ਰਹਿ ਕੇ ਦੱਸੂੰਗਾ ਵੀ ਅਸਲ ਦੇ ਵਿੱਚ ਖਾੜਕੂ ਸਿੰਘ ਸੀਗੇ ਜਿਹੜੇ, ਉਹ ਕਿਵੇਂ ਰਹਿੰਦੇ ਸੀ, ਕਿਵੇਂ ਕੰਮ ਕਰਦੇ ਸੀ, ਕਿਵੇਂ ਪੁਲਿਸ ਨਾਲ ਉਹਨਾਂ ਦੇ ਮੁਕਾਬਲੇ ਹੁੰਦੇ ਸੀ।
ਓਕੇ।
ਤਾਂ ਬਹੁਤ ਸਾਰੀਆਂ ਕਹਾਣੀਆਂ ਉਹ ਵੀ ਕਹਿਣ ਵਾਲੀਆਂ ਪਈਆਂ ਨੇ। ਉਹ ਹੁਣ ਸਾਡੇ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਤੇ ਉਦੋਂ ਬਾਅਦ ਦਾ ਟਾਈਮ ਆ ਜਾਂ ਉਹ ਸਿੱਖ ਮਿਸਲਾਂ ਦਾ ਟਾਈਮ ਆ, ਤਾਂ ਮੈਨੂੰ ਬਹੁਤ ਸਾਰੇ ਬੰਦੇ ਇਹ ਕਹਿੰਦੇ ਨੇ ਕਿ ਅਸੀਂ ਪ੍ਰੋਡਿਊਸ ਕਰਦੇ ਹਾਂ, ਤੁਸੀਂ ਉੱਦਾਂ ਦੀ ਕੋਈ ਚੀਜ਼ ਸਿੱਖ ਮਿਸਲਾਂ ਦੇ ਬਾਰੇ ਵੀ ਬਣਾਓ, ਹੈ ਨਾ।
ਹੂੰ। ਜੀ।
ਮੈਨੂੰ ਬਹੁਤ ਚੰਗਾ ਲੱਗਦਾ। ਬੇਸ਼ੱਕ ਉਹ ਗਿੱਪੀ ਗਰੇਵਾਲ ਜੀ ਨੇ ਅਕਾਲ ਬਣਾਈ ਜਾਂ ਆਪਣੇ ਸ਼ਰਨ, ਉਹ ਵੀ ਮੇਰਾ ਬਹੁਤ ਦੋਸਤ ਆ, ਉਹਨਾਂ ਨੇ ਆ ਮਸਤਾਨੇ ਬਣਾਈ ਜਾਂ ਗੁਰੂ ਨਾਨਕ ਜਹਾਜ਼ ਬਣਾਈ, ਮੈਂ ਬਹੁਤ ਐਪਰੀਸ਼ੀਏਟ ਕਰਦਾ।
ਜੀ। ਮਸਤਾਨਾ ਜੀ।
ਹਿੱਟ ਫਲਾਪ ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ, ਮੈਨੂੰ ਇਹ ਗੱਲ ਹੀ ਖੁਸ਼ੀ ਦਿੰਦੀ ਹੈ ਕਿ ਉਹ ਹਟ ਕੇ ਕੁਛ ਕਰ ਰਹੇ ਨੇ, ਹੈ ਨਾ।
ਬਿਲਕੁਲ।
ਤੇ ਇਸ ਕਰਕੇ ਬਹੁਤ ਕੁਛ ਹੈ ਕਰਨ ਵਾਲਾ ਤਾਂ, ਪਰ ਗੱਲ ਉਹੀ ਹੈ ਕਿ ਇੱਥੇ ਥੋੜ੍ਹੇ ਜਿਹੇ ਪ੍ਰੋਡਿਊਸਰ ਆ ਜਿਹੜੇ, ਉਹ ਇਸ ਤਰੀਕੇ ਦੇ ਹੋਣੇ ਚਾਹੀਦੇ ਆ ਜਿਹੜੇ ਸਿਰਫ ਕਮਰਸ਼ੀਅਲ ਨਾ ਸੋਚਣ, ਉਹ ਇਹ ਸੋਚਣ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਨਾ।
ਜੀ। ਹੂੰ। ਹੂੰ।
ਜੇ ਰਾਈਟਰਾਂ ਦਾ ਫਰਜ਼ ਬਣਦਾ ਉਹਨਾਂ ਨੇ ਕਿਤਾਬਾਂ ਲਿਖੀਆਂ, ਜਾਂ ਗਾਇਕਾਂ ਦਾ ਫਰਜ਼ ਬਣਦਾ ਕਿ ਉਹਨਾਂ 'ਤੇ ਗੀਤ ਗਾਉਣ ਜਾਂ ਗਾ ਰਹੇ ਨੇ, ਤਾਂ ਫਿਲਮਕਾਰਾਂ ਦਾ ਵੀ ਫਰਜ਼ ਬਣਦਾ, ਕਿਉਂਕਿ ਫਿਲਮ ਸਭ ਤੋਂ ਸਟਰੋਂਗ ਮਾਧਿਅਮ ਆ ਕਿਸੇ ਚੀਜ਼ ਨੂੰ ਦਿਖਾਉਣ ਦਾ, ਹੈ ਨਾ।
ਜੀ। ਬਿਲਕੁਲ
ਸਾਡੇ ਲੋਕਾਂ ਤੱਕ ਅਸੀਂ ਬਹੁਤ ਕੁਛ ਲਿਜਾ ਸਕਦੇ ਹਾਂ।
ਜੀ। ਸੋ ਬੜੀ ਇੱਕ ਅੱਛੀ ਚੀਜ਼ ਹੈ ਕਿ ਅਮਰਦੀਪ ਸਰ, ਕਿ ਤੁਹਾਡੇ ਵੱਲੋਂ ਇੱਕ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੁਝ ਇੱਦਾਂ ਦਾ ਸਿਨੇਮਾ ਇੰਡਸਟਰੀ ਦੇ ਵਿੱਚ ਲਿਆਂਦਾ ਜਾਵੇ ਜਿੱਦਾਂ ਦਾ ਨਹੀਂ ਆ ਰਿਹਾ, ਐਂਡ ਬੜਾ ਜ਼ਰੂਰੀ ਆ।
ਜੀ ਜੀ,
So thank you so much sir, ਅੱਜ ਆਉਣ ਲਈ, ਆਪਣੀ ਜ਼ਿੰਦਗੀ ਦੇ ਐਂਡ ਅਪਕਮਿੰਗ ਪ੍ਰੋਜੈਕਟਸ ਨੂੰ ਲੈ ਕੇ ਸਾਡੇ ਸਭ ਦੇ ਨਾਲ ਕੁਝ ਖਾਸ ਗੱਲਾਂ ਨੂੰ ਸਾਂਝਾ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਸੋ ਇਹ ਸਨ ਮੇਰੇ ਨਾਲ Amardeep Singh Gill ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਸਰ ਦੀ ਜ਼ਿੰਦਗੀ ਨੂੰ ਲੈ ਕੇ, ਅਪਕਮਿੰਗ ਪ੍ਰੋਜੈਕਟਸ ਨੂੰ ਲੈ ਕੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਸਾਡਾ ਪੋਡਕਾਸਟ ਬਹੁਤ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ PTC punjabi. ਸਤਿ ਸ਼੍ਰੀ ਅਕਾਲ।